ਜੇਕਰ ਤੁਸੀਂ ਵੀ ਵਧੀਆ ਕੁਆਲਿਟੀ ਦੀਆਂ ਗੱਡੀਆਂ ਲੈਣਾ ਚਾਹੁੰਦੇ ਹੋ, ਸਾਫ਼ ਸੁਥਰੀਆਂ ਪੰਜਾਬ ਵਾਲੀਆਂ ਗੱਡੀਆਂ ਲੈਣਾ ਚਾਹੁੰਦੇ ਹੋ, ਤਾਂ ਅੱਜ ਆਪਾਂ ਮਿੱਤਰੋ ਪਹੁੰਚਾਂਗੇ Amargarh car mela ਦੇ ਉੱਪਰ। ਇਹਨਾਂ ਦਾ ਤੇਰ੍ਹਵਾਂ ਕਾਰ ਮੇਲਾ ਗਾ, ਜਿਹੜਾ ਕਿ ਹਰੇਕ ਮਹੀਨੇ ਦੀ ਦੂਸਰੇ ਐਤਵਾਰ ਨੂੰ ਇਹਨਾਂ ਦਾ ਮੇਲਾ ਲੱਗਦਾ ਗਾ, ਜਿੱਥੇ ਕਿ ਬਹੁਤ ਸਾਫ਼ ਸੁਥਰੀਆਂ ਗੱਡੀਆਂ ਮਿਲ ਜਾਂਦੀਆਂ ਨੇ। ਲਗਭਗ ਤੁਹਾਨੂੰ ਇੱਥੇ ਸਾਰੀਆਂ ਗੱਡੀਆਂ ਮਿਲ ਜਾਣਗੀਆਂ, ਆਲਟੋ ਤੋਂ ਲੈ ਕੇ ਜੇ ਆਪਾਂ ਕਹਿ ਲਈਏ ਫੋਰਚੂਨਰ ਤੱਕ ਤੁਹਾਨੂੰ ਸਾਰੀਆਂ ਗੱਡੀਆਂ ਇੱਥੇ ਮਿਲ ਜਾਣਗੀਆਂ। ਤੇ ਇਹ ਸਾਰੀਆਂ ਗੱਡੀਆਂ ਸਾਫ਼ ਸੁਥਰੀਆਂ ਹੁੰਦੀਆਂ ਨੇ, ਖੁਦ ਗੱਡੀਆਂ ਦੇ ਮਾਲਕ ਆਏ ਹੁੰਦੇ ਨੇ। ਜੇਕਰ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇੱਥੇ ਆ ਸਕਦੇ ਹੋ, ਜੇਕਰ ਤੁਸੀਂ ਆਪਣੀ ਗੱਡੀ ਵਧੀਆ ਮੁੱਲ ਤੇ ਵੇਚਣਾ ਚਾਹੁੰਦੇ ਹੋਗੇ ਤਾਂ ਵੀ ਤੁਸੀਂ ਇੱਥੇ ਆ ਸਕਦੇ ਹੋਗੇ। ਅੱਜ ਆਪਾਂ ਖੜ੍ਹੇ ਹਾਂ ਜੀ ਸ਼ਹਿਰ ਅਮਰਗੜ੍ਹ ਦੇ ਵਿੱਚ, ਜਿਹੜਾ ਕਿ ਮਲੇਰਕੋਟਲੇ ਔਰ ਨਾਭੇ ਦੇ ਵਿਚਕਾਰ ਪੈਂਦਾ ਗਾ। ਤੇ ਚਲੋ ਜੀ, ਆਪਾਂ ਬਿਨਾਂ ਟਾਈਮ ਵੇਸਟ ਕੀਤੇ ਗੱਡੀਆਂ ਦੀ ਸ਼ੁਰੂਆਤ ਕਰਦੇ ਹਾਂ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੁਹਾਨੂੰ ਕੱਲੀ ਕੱਲੀ ਗੱਡੀ ਦਿਖਾਉਣਾ, ਡਿਟੇਲ ਦਿਖਾਉਣਾ, ਤੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਉਹ ਨੰਬਰ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋਗੇ। ਤੇ ਜੇ ਕਿਸੇ ਨੇ ਕੋਈ ਗੱਡੀ ਲੈਣੀ ਹੈਗੀ ਜਾਂ ਖਰੀਦਣੀ ਵੇਚਣੀ ਹੈਗੀ ਤਾਂ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਔਰ ਮੌਕੇ ਤੇ ਹੀ ਲੋਨ ਕਰਕੇ ਤੁਹਾਨੂੰ ਇੱਥੋਂ ਦੇ ਦੇਣਗੇ। ਚਲੋ ਆਪਾਂ ਪਹਿਲਾਂ ਪਹਿਲੀ ਗੱਡੀ ਤੋਂ ਸ਼ੁਰੂਆਤ ਕਰਦੇ ਹਾਂ ਜੀ। ਇੱਧਰਲੇ ਪਾਸੇ ਪੋਲੋ ਖੜੀ ਆ ਬਾਈ, ਪੋਲੋ ਦਿਖਾ ਦਿਓ ਬਾਈ ਇੱਕ ਵਾਰ, ਨਿਗਾਹ ਮਰਵਾ ਦਿਓ। ਦੋ ਹਜ਼ਾਰ ਚੌਦਾਂ ਮਾਡਲ ਦੀ ਪੋਲੋ ਆ ਜੀ, ਪਹਿਲੇ ਓਨਰ ਦੀ ਆ। ਗੱਡੀ ਪੂਰੀ ਸਾਫ਼ ਸੁਥਰੀ ਆ, ਗੱਡੀ ਦੇ ਲਾਈਟ ਟਾਇਰ ਲੱਗੇ ਹੋਏ ਨੇਗੇ, ਔਰ ਗੱਡੀ ਦਾ ਰੇਟ ਆ ਜਿਹੜਾ ਸਾਢੇ ਤਿੰਨ ਲੱਖ ਰੱਖਿਆ ਹੋਇਆ ਇਹਨਾਂ ਨੇ। ਉਸ ਤੋਂ ਬਾਅਦ ਇੱਧਰ ਆ ਗਈ ਜੀ ਸਵਿਫਟ ਆਪਣੇ ਲਵੇ, ਤੇ ਇਹ ਸਵਿਫਟ ਪੂਰੀ ਸਾਫ਼ ਸੁਥਰੀ ਆ ਜੀ। ਸਵਿਫਟ ਹੈਗੀ ਆ ਇਹ ਦੋ ਹਜ਼ਾਰ ਸੋਲਾਂ ਮਾਡਲ ਦੀ ਵੀ ਡੀ ਆਈ, ਪਹਿਲੇ ਓਨਰ ਦੀ, ਤਕਰੀਬਨ ਸਾਢੇ ਕੁ ਚਾਰ ਲੱਖ ਰੁਪਏ ਦੀ ਸਵਿਫਟ ਇਹ ਬਣਦੀ ਆ, ਠੀਕ ਆ। ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਇੱਧਰ ਆ ਜਾਓ ਬਈ ਮਿੱਤਰੋ, ਆਲਟੋ ਐਲ ਐਕਸ ਆਈ ਖੜੀ ਆ, ਦੋ ਹਜ਼ਾਰ ਤੇਰਾਂ ਮਾਡਲ, ਇਹ ਵੀ ਪਹਿਲੇ ਓਨਰ ਦੀ ਗੱਡੀ ਆ ਜੀ, ਇੱਕ ਲੱਖ ਨੱਬੇ ਹਜ਼ਾਰ ਦੀ ਬਣ ਜਾਂਦੀ ਆ। ਗੱਡੀ ਦੇ ਟਾਇਰ ਟੂਰ ਬਿਲਕੁਲ ਸਾਫ਼ ਸੁਥਰੇ ਨੇ, ਗੱਡੀ ਪੂਰੀ ਸਾਫ਼ ਆ ਮਿੱਤਰੋ। ਤੇ ਉਸ ਤੋਂ ਬਾਅਦ ਇੱਧਰ ਆ ਗਈ ਫੇਰ ਦੋ ਹਜ਼ਾਰ ਸੋਲਾਂ ਮਾਡਲ ਵੀ ਡੀ ਆਈ, ਦੋ ਹਜ਼ਾਰ ਸੋਲਾਂ ਮਾਡਲ ਦੀ ਵੀ ਡੀ ਆਈ ਸਵਿਫਟ ਆ ਗਈ ਜੀ। ਇਹਦੇ ਵੀ ਪੰਜ ਕੁ ਲੱਖ ਰੁਪਈਆ ਡਿਮਾਂਡ ਮੰਗੀ ਹੋਈ ਆ। ਗੱਡੀਆਂ ਬਹੁਤ ਖੜੀਆਂ ਨੇ, ਉਹ ਸਾਰੀ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਸਾਰੇ ਕਿਤੇ ਗੱਡੀਆਂ ਖੜੀਆਂ ਨੇ। ਆਜੋ ਪਹਿਲਾਂ ਆਪਾਂ ਇੱਧਰ ਗੱਲਬਾਤ ਕਰਦੇ ਹਾਂ। ਇੱਧਰ ਸਕੋਡਾ ਹੋਰ ਖੜੀ ਆ, ਤੇ ਸਕੋਡਾ ਹੈਗੀ ਆ ਜੀ ਇਹ ਬਈ ਦੋ ਹਜ਼ਾਰ ਬਾਰਾਂ ਮਾਡਲ, ਦੂਸਰੇ ਓਨਰ ਦੀ ਗੱਡੀ ਆ। ਇਹ ਗੱਡੀ ਬਹੁਤ ਸਾਫ਼ ਸੁਥਰੀ ਹੈਗੀ ਮਿੱਤਰੋ, ਸਾਰੀਆਂ ਗੱਡੀਆਂ ਪੰਜਾਬ ਨੰਬਰ ਦੀਆਂ ਨੇ। ਇੰਟੀਰੀਅਰ ਦੀ ਗੱਡੀ ਬਹੁਤ ਸੋਹਣੀ ਹੈਗੀ, ਤੇ ਗੱਡੀ ਦੀ ਡਿਮਾਂਡ ਹੈਗੀ ਆ ਦੋ ਲੱਖ ਚਾਲੀ ਹਜ਼ਾਰ, ਦੋ ਲੱਖ ਚਾਲੀ ਹਜ਼ਾਰ ਗੱਡੀ ਦੀ ਡਿਮਾਂਡ ਕਰੀ ਹੋਈ ਆ। ਉਸ ਤੋਂ ਬਾਅਦ ਆਈ ਟਵੰਟੀ ਆਸਤਾ ਆ ਗਈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਦੀ, ਪਹਿਲੇ ਓਨਰ ਵਾਲੀ ਗੱਡੀ ਹੈ ਇਹ, ਪੰਜ ਲੱਖ ਦਸ ਕੁ ਹਜ਼ਾਰ ਰੁਪਇਆ ਗੱਡੀ ਦੀ ਡਿਮਾਂਡ ਕਰੀ ਹੋਈ ਆ। ਇਹ ਵੀ ਗੱਡੀ ਬਹੁਤ ਸਾਫ਼ ਸੁਥਰੀ ਆ। ਚਲੋ ਆਪਾਂ ਅੱਗੇ ਚੱਲਦੇ ਹਾਂ। ਆਜੋ ਬਈ ਆਜੋ ਕਿਰਾ। ਵੀਡੀਓ ਨੂੰ ਫਟਾਫਟ ਲਾਈਕ ਕਰ ਦਿਓ ਮਿੱਤਰੋ, ਸ਼ੇਅਰ ਕਰ ਦਿਓ ਆਪਣੇ ਚੈਨਲ ਨੂੰ। ਤੇ ਕਰੇਟਾ ਦੋ ਹਜ਼ਾਰ ਅਠਾਰਾਂ ਮਾਡਲ ਦੀ ਆ, ਪਹਿਲੇ ਓਨਰ ਦੀ ਗੱਡੀ ਆ, ਪਹਿਲੇ ਓਨਰ ਦੀ ਗੱਡੀ ਆ ਜੀ। ਘੁਮਾ ਦਿਓ ਬਾਈ ਕਿਰਾ ਇੱਕ ਵਾਰ ਗੱਡੀ ਦਿਖਾ ਦਿਓ। ਤੇ ਸਾਢੇ ਅੱਠ ਲੱਖ ਰੁਪਇਆ ਇਸ ਗੱਡੀ ਦੀ ਡਿਮਾਂਡ ਕਰੀ ਗਈ ਆ, ਜੇ ਕਿਸੇ ਨੇ ਕਰੇਟਾ ਲੈਣੀ ਆ। ਉਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ ਨੇ, ਆਜੋ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਦਿਖਾ ਦਿੰਦੇ ਹਾਂ। ਜਿਵੇਂ ਹੁਣ ਰਿਟਜ਼ ਖੜੀ ਆ ਦੋ ਹਜ਼ਾਰ ਗਿਆਰਾਂ ਮਾਡਲ ਦੀ, ਸੈਕਿੰਡ ਓਨਰ ਦੀ, ਇਹਦੀ ਡਿਮਾਂਡ ਦੋ ਲੱਖ ਦਸ ਕੁ ਹਜ਼ਾਰ ਕਰੀ ਹੋਈ ਆ। ਉਸ ਤੋਂ ਬਾਅਦ ਆ ਜਾਓ ਬਈ, ਦੋ ਹਜ਼ਾਰ ਬਾਰਾਂ ਮਾਡਲ ਦੀ ਵੀ ਡੀ I ਖੜੀ ਆ, ਇਹ ਸੈਕਿੰਡ ਓਨਰ ਦੀ ਆ ਤੇ ਇਹਦੀ ਡਿਮਾਂਡ ਤਿੰਨ ਲੱਖ ਕਰੀ ਹੋਈ ਆ। ਆਜੋ ਬਈ ਆਜੋ, ਅੱਗੇ ਹੋਰ ਗੱਡੀਆਂ ਦਿਖਾਉਣਾ। ਇਸੇ ਤਰ੍ਹਾਂ ਗੱਡੀਆਂ ਬਹੁਤ ਖੜੀਆਂ ਨੇਗੀਆਂ ਇਸ ਮੇਲੇ ਦੇ ਵਿੱਚ, ਤੇ ਚਲੋ ਆਜੋ ਅੱਗੇ ਦਿਖਾਈਏ ਤੁਹਾਨੂੰ ਗੱਡੀਆਂ। ਜੇ ਕਿਸੇ ਨੇ ਕੋਈ ਵੀ ਗੱਡੀ ਲੈਣੀ ਆ ਬਾਈ, ਦੋ ਹਜ਼ਾਰ ਅਠਾਰਾਂ ਮਾਡਲ ਦੀ ਖੜੀ ਹੈ ਜੀ ਇੱਧਰ, ਸੈਕਿੰਡ ਓਨਰ ਦੀ ਗੱਡੀ ਹੈ ਇਹ। ਇਹਦੀ ਵੀ ਡਿਮਾਂਡ ਪੰਜ ਲੱਖ ਪੱਚੀ ਕੁ ਹਜ਼ਾਰ ਰੁਪਇਆ ਰੱਖੀ ਹੋਈ ਆ, ਪੰਜ ਲੱਖ ਪੱਚੀ ਹਜ਼ਾਰ। ਉਸ ਤੋਂ ਬਾਅਦ ਇੱਕ ਹੋਰ ਆ ਗਈ ਦੋ ਹਜ਼ਾਰ ਬਾਰਾਂ ਮਾਡਲ ਦੀ ਆਪਣੇ ਲਵੇ, ਇੱਕ ਲੱਖ ਪਝੱਤਰ ਹਜ਼ਾਰ ਡਿਮਾਂਡ ਆ। ਇਹ ਵੀ ਗੱਡੀ ਸਾਫ਼ ਸੁਥਰੀ ਆ। ਆਜੋ ਬਾਈ ਕਰਾਂ ਅੱਗੇ। ਲਓ ਵੀ ਮਿੱਤਰੋ, ਇੱਕ ਹੋਰ ਬਰੀਜ਼ਾ ਆ ਗਈ, ਅਠਾਰਾਂ ਮਾਡਲ ਦੀ ਆ ਜੀ, ਵੀ ਡੀ I ਆ, ਪੰਜ ਲੱਖ ਪਚਾਨਵੇਂ ਹਜ਼ਾਰ ਇਹਦੀ ਡਿਮਾਂਡ ਆ, ਅਠਾਰਾਂ ਮਾਡਲ ਦੀ। ਚਲੋ ਜੀ ਅੱਗੇ ਚੱਲਦੇ ਹਾਂ। ਅੱਗੇ ਸਵਿਫਟ ਆ ਗਈ ਗ੍ਰੇ ਕਲਰ ਦੇ ਵਿੱਚ, ਦੋ ਹਜ਼ਾਰ ਚੌਦਾਂ ਮਾਡਲ, ਵੀ ਐਕਸ ਆਈ ਹੈ ਜੀ ਇਹ, ਸੈਕਿੰਡ ਓਨਰ ਦੀ ਗੱਡੀ ਆ। ਤਕਰੀਬਨ ਸਾਰੀ ਗੱਡੀ ਓਰੀਜਨਲ ਆ, ਕੋਈ ਪੀਸ ਪੇਂਟ ਨਹੀਂ ਹੈਗਾ, ਸਾਰੇ ਬੰਪਰ ਓਰੀਜਨਲ ਨੇ ਗੱਡੀ ਦੇ। ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਗੱਡੀ ਦੀ ਡਿਮਾਂਡ ਆ। ਆਜੋ ਮਿੱਤਰੋ ਅਗਲੀ ਗੱਡੀ ਤੇ ਚੱਲਦੇ ਹਾਂ। ਤੇ ਅਗਲੀ ਦੋ ਹਜ਼ਾਰ ਤੇਰਾਂ model V X I second owner, ਸਾਰੀ ਗੱਡੀ ਓਰੀਜਨਲ ਆ ਜੀ, ਦੋ ਲੱਖ ਪੈਂਹਠ ਹਜ਼ਾਰ ਰੁਪਿਆ ਗੱਡੀ ਦੀ ਡਿਮਾਂਡ ਆ। ਆਜੋ ਬਈ ਅੱਗੇ ਚੱਲਦੇ ਹਾਂ, ਕਿਰਾ ਨਿਗਾਹ ਮਰਵਾ ਦੇ ਚੰਗੀ ਤਰ੍ਹਾਂ। ਉਸ ਤੋਂ ਬਾਅਦ ਲਓ ਵੀ ਮਿੱਤਰੋ, ਬਹੁਤ ਸੋਹਣੀ ਗੱਡੀ ਖੜੀ ਆ, ਕਹਿੰਦੇ ਬਲੈਕ ਕਲਰ ਦੀ ਵਰਨਾ, ਬਾਹਲੀ ਸੋਹਣੀ ਗੱਡੀ ਆ ਬਈ, ਦੋ ਹਜ਼ਾਰ ਉੱਨੀ ਮਾਡਲ ਐਸ ਐਕਸ ਤੇ ਸੈਕਿੰਡ ਓਨਰ ਦੀ ਗੱਡੀ ਹੈ ਜੀ। ਅੱਠ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਦੀ ਡਿਮਾਂਡ ਕਰੀ ਆ। ਲਾਈਟ ਟਾਇਰ ਕਰਨ ਇੱਕ ਵਾਰ ਦਿਖਾ ਗੱਡੀ ਦੇ ਬਈ, ਗੱਡੀ ਬਹੁਤ ਸੋਹਣੀ ਆ। ਅੱਠ ਲੱਖ ਸੱਤਰ ਹਜ਼ਾਰ ਰੁਪਿਆ, ਦੋ ਹਜ਼ਾਰ ਸਤਾਰਾਂ ਮਾਡਲ ਵਰਨਾ, ਬਹੁਤ ਵਾਜਬ ਰੇਟ ਦੇ ਉੱਪਰ ਤੁਹਾਨੂੰ ਗੱਡੀਆਂ ਮਿਲ ਜਾਣਗੀਆਂ ਇੱਥੋਂ। ਉਸ ਤੋਂ ਬਿਨਾਂ ਆ ਜਾਓ ਜੀ, ਇੱਕ ਹੋਰ ਦਿਖਾ ਦਈਏ ਤੁਹਾਨੂੰ ਆਲਟੋ ਦੋ ਹਜ਼ਾਰ ਤੇਰਾਂ ਚੌਦਾਂ, ਤੇਰਾਂ ਮਾਡਲ ਦੀ ਆ, ਚੌਦਾਂ ਦੀ ਮੇਰੇ ਖਿਆਲ ਨਾਲ ਇਹਦੀ ਰਜਿਸਟਰੀ ਆ। ਸੈਕਿੰਡ ਓਨਰ ਦੀ ਗੱਡੀ ਹੈ ਜੀ ਇਹ, ਦੋ ਲੱਖ ਰੁਪਿਆ ਇਹਦੀ ਵੀ ਡਿਮਾਂਡ ਰੱਖੀ ਹੋਈ ਆ। ਕਰ ਲਓ ਬਈ ਕਿਰਾਂ ਚੈੱਕ, ਤੇਰਾਂ ਰਜਿਸਟਰ ਚੌਦਾਂ ਦੀ ਆ ਬਈ, ਸੈਕਿੰਡ ਓਨਰ। ਇੱਧਰ ਆ ਗਈ ਜੀ ਤੁਹਾਨੂੰ ਦੋ ਹਜ਼ਾਰ ਤੇਰਾਂ ਮਾਡਲ ਦੀ ਸਕੋਡਾ, ਸੈਕਿੰਡ ਓਨਰ ਦੀ ਗੱਡੀ ਆ, ਇਹਦੀ ਵੀ ਅਠਾਈ ਤੱਕ ਪਾਸਿੰਗ ਮਿਲ ਜੂਗੀ ਤੁਹਾਨੂੰ। ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਕਰੀ ਹੋਈ ਆ, ਬਾਕੀ ਮੌਕੇ ਤੇ ਮਾਨਤਾਨ ਹਰੇਕ ਗੱਡੀਆਂ ਦੇ ਵਿੱਚੋਂ ਕਰਾ ਦਿੰਦੇ ਨੇ ਇਹ। ਆ ਜਾਓ ਜੀ ਮਿੱਤਰੋ ਕੇਰਾਂ ਅੱਗੇ। ਤੇ ਇੱਧਰ ਦੋ ਹਜ਼ਾਰ ਬਾਰਾਂ ਮਾਡਲ ਤਕਰੀਬਨ ਫਸਟ ਓਨਰ ਦੀ ਗੱਡੀ ਆ ਜੀ, ਸਾਰੀ ਗੱਡੀ ਓਰੀਜਨਲ ਆ, ਕੋਈ ਪੀਸ ਪੇਂਟ ਨਹੀਂ। ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਆ। ਆ ਜਾਓ ਜੀ ਅੱਗੇ ਮਿੱਤਰੋ, ਅਗਲੀ ਗੱਡੀ ਆਪਣੇ ਲਵੇ ਆਈ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ, ਸੈਕਿੰਡ ਓਨਰ ਦੀ ਗੱਡੀ ਹੈ ਵੀ, ਬਸ ਇਹ ਸਾਈਡਾਂ ਪੇਂਟ ਨੇ ਗੱਡੀ ਦੀਆਂ। ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਕਰੀ ਹੈ, ਦੋ ਹਜ਼ਾਰ ਸਤਾਰਾਂ ਮਾਡਲ। ਆ ਜਾਓ ਬਈ, ਰੈੱਡ 'ਚ ਖੜੀ ਆ ਹੁਣ ਆਪਣੇ ਲਵੇ ਬਾਰਾਂ ਮਾਡਲ, ਥਰਡ ਓਨਰ ਦੀ ਗੱਡੀ ਆ ਜੀ, ਅਠਾਈ ਤੱਕ ਪਾਸਿੰਗ ਆ, ਬਾਰਾਂ ਮਾਡਲ ਰੇਟ 'ਚ ਸਿਰਫ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਦੇ ਵਿੱਚ।
ਅਗਲੀ ਰੇਟ 'ਚ ਇੱਕ ਹੋਰ ਖੜੀ ਆ, ਬਾਰਾਂ ਮਾਡਲ ਆ ਜੀ ਇਹ ਵੀ, ਤੇਰਾਂ ਦੀ ਰਜਿਸਟਰ ਆ, ਥਰਡ ਓਨਰ ਦੀ ਆ, ਇਹ ਹੈਗੀ ਆ ਦੋ ਲੱਖ ਰੁਪਏ ਦੀ। ਚਲੋ ਜੀ, ਅਗਲੀ ਗੱਡੀ ਤੇ ਚੱਲਦੇ ਹਾਂ। ਲਓ ਜੀ, ਸਾਗਰ ਦੀ ਵਹੁਟੀ ਦੀ ਗੱਡੀ, ਦੋ ਹਜ਼ਾਰ ਬਾਰਾਂ ਮਾਡਲ, ਠੀਕ ਆ, ਸਤਾਈ ਤੱਕ ਪਾਸਿੰਗ ਆ, ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਬਣ ਜੂਗੀ। ਆ ਜਾਓ ਜੀ ਅੱਗੇ। ਇਹ ਆ ਗਈ ਜੀ ਦੋ ਹਜ਼ਾਰ ਚਾਰ ਮਾਡਲ, ਉਨੱਤੀ ਤੱਕ ਪਾਸਿੰਗ ਆ, ਸਿਰਫ ਸਿਰਫ ਪਚਾਸੀ ਹਜ਼ਾਰ ਰੁਪਏ ਦੀ ਗੱਡੀ ਬਣਦੀ ਆ, ਪਚਾਸੀ ਹਜ਼ਾਰ ਦੀ। ਚਲੋ ਜੀ ਅੱਗੇ। ਅੱਗੇ ਆ ਗਈ ਦੋ ਹਜ਼ਾਰ ਪੰਜ ਮਾਡਲ, ਸੈਕਿੰਡ ਓਨਰ, ਛੱਬੀ ਤੱਕ ਪਾਸਿੰਗ ਆ, ਇਹ ਵੀ ਸਿਰਫ ਪਚਾਸੀ ਹਜ਼ਾਰ ਦੀ ਗੱਡੀ ਬਣ ਜੂਗੀ। ਆ ਜਾਓ ਵੀ ਅੱਗੇ। ਅੱਗੇ ਆ ਗਈ ਜੀ ਦੋ ਹਜ਼ਾਰ ਦਸ ਮਾਡਲ, ਦੋ ਹਜ਼ਾਰ ਪੱਚੀ ਤੱਕ ਪਾਸਿੰਗ ਆ, ਇਹ ਗੱਡੀ ਬਣ ਜੂਗੀ ਸਿਰਫ ਸਿਰਫ ਪਝੱਤਰ ਹਜ਼ਾਰ ਰੁਪਏ ਦੀ। ਆ ਜਾਓ ਵੀ ਅੱਗੇ, ਸਿਰਫ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਗੱਡੀ ਬਣ ਜੂ। ਤੇ ਅੱਗੇ ਆ ਗਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਦੀ ਹੋਂਡਾ ਸਿਟੀ, ਤੇ ਪਹਿਲੇ ਓਨਰ ਦੀ ਗੱਡੀ ਹੈ ਜੀ ਇਹ, ਛੇ ਲੱਖ ਤੇ ਪੰਜਾਹ ਹਜ਼ਾਰ ਇਹਦੀ ਡਿਮਾਂਡ ਕਰੀ ਗਈ ਆ, ਪਹਿਲੇ ਓਨਰ ਦੀ ਗੱਡੀ। ਆ ਜਾਓ ਜੀ ਅੱਗੇ। ਤੇ ਅੱਗੇ ਦੋ ਹਜ਼ਾਰ ਬਾਰਾਂ ਮਾਡਲ ਦੀ ਤੀਜੇ ਓਨਰ ਦੀ ਪੋਲੋ ਆ ਗਈ ਜੀ, ਦੋ ਹਜ਼ਾਰ ਸਤਾਈ ਤੱਕ ਪਾਸਿੰਗ ਆ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਗੱਡੀ ਦੀ ਡਿਮਾਂਡ ਆ। ਆ ਜਾਓ ਜੀ ਮਿੱਤਰੋ, ਕਿਹੜਾ ਮਰਵਾ ਦੋ ਬਈ ਨਿਗਾਹ ਕੇਰਾਂ ਚੰਗੀ ਤਰ੍ਹਾਂ। ਗੱਡੀ ਦੇ ਟਾਇਰ ਟੂਰ ਦੇਖੋ ਤੁਸੀਂ ਕਿੰਨੇ ਵਧੀਆ ਪਏ ਹੋਏ ਨੇ, ਮਰਵਾਓ ਕੇਰਾਂ ਨਿਗਾਹ। ਤੇ ਉੱਨੀ ਸੌ ਨੜਿਨਵੇਂ ਮਾਡਲ ਮਰੂਤੀ ਆ ਗਈ ਜੀ, ਉਨੱਤੀ ਤੱਕ ਪਾਸਿੰਗ ਆ, ਸੈਕਿੰਡ ਓਨਰ, ਉਨੱਤੀ ਤੱਕ ਪਾਸ, ਪੈਂਹਠ ਹਜ਼ਾਰ ਡਿਮਾਂਡ ਆ, ਪੈਂਹਠ ਹਜ਼ਾਰ ਗੱਡੀ ਦੀ ਡਿਮਾਂਡ।
ਉੱਨੀ ਸੌ ਨੜਿਨਵੇਂ ਮਾਡਲ ਆ, ਸੈਕਿੰਡ ਓਨਰ ਆ, ਉਨੱਤੀ ਤੱਕ ਪਾਸ ਆ, ਪੈਂਹਠ ਹਜ਼ਾਰ ਇਹਦੀ ਡਿਮਾਂਡ ਆ। ਮੌਕੇ 'ਤੇ ਹੋਰ ਵੀ ਮਾਣ ਤਾਣ ਕਰ ਦਾਂਗੇ।
ਹਾਂਜੀ, ਏਸੀ ਵਗੈਰਾ ਸਾਰਾ ਕੁਝ ਵਰਕਿੰਗ ਹੈ ਜੀ?
ਇਹ ਵਰਕਿੰਗ ਆ ਜੀ।
ਸਾਰਾ ਕੁਝ ਵਰਕਿੰਗ ਹੈ ਜੀ ਏਸੀ ਦਾ। ਆਪਣਾ ਪਿੰਡ ਕਿਹੜਾ ਆ ਗਿਆ ਜੀ ਆਪਣਾ?
ਇਹ ਲਹਿਰਾ ਬ੍ਰਾਂਚ ਆ ਜੀ।
ਲਹਿਰਾ ਬ੍ਰਾਂਚ, ਠੀਕ ਹੈ ਜੀ।
ਹਾਂ, ਉਹ ਬੀੜ ਰੋਡ।
ਤੇ ਨੰਬਰ ਬੋਲ ਦਿਓ ਜੀ ਆਪਣਾ।
ਆਪਣਾ ਨੜਿਨਵੇਂ ਇੱਕ ਸੌ ਪੰਤਾਲੀ ਬਾਨਵੇਂ ਤਿੰਨ ਸੌ ਇੱਕ।
ਠੀਕ ਹੈ ਜੀ, ਜੇ ਕਿਸੇ ਨੇ ਵੀ ਮਰੂਤੀ ਲੈਣੀ ਹੈ ਬਈ, ਬਾਈ ਦਾ ਨੰਬਰ ਚੱਲ ਰਿਹਾ, ਸੰਪਰਕ ਕਰ ਲਿਓ।
ਹਾਂ ਜੀ।
ਆ ਜਾਓ ਅੱਗੇ ਚੱਲਦੇ ਹਾਂ। ਤੇ ਆ ਜਾਓ ਬਈ, ਇਹਦੇ ਬਾਰੇ ਡਿਟੇਲ ਨਹੀਂ ਦੱਸੀ ਹੋਈ।
ਇਹ ਜੈਨ ਸਟੀਲੋ ਆ ਜੀ, ਵੀਹ ਸੌ ਗਿਆਰਾਂ ਮਾਡਲ।
ਜਨ ਸਟੀਲੋ,
ਹਾਂ, ਵੀਹ ਸੌ ਗਿਆਰਾਂ ਮਾਡਲ ਆ ਜੀ, ਫਸਟ ਓਨਰ ਆ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ।
ਹਾਂਜੀ, ਠੀਕ ਹੈ ਜੀ, ਇੱਕ ਲੱਖ ਸੱਠ ਹਜ਼ਾਰ ਰੁਪਇਆ।
ਹਾਂ, ਜਿਹਨੇ ਵੀ ਮਤਲਬ ਗੱਡੀ ਲੈਣੀ ਆ, ਇਹ ਵੀ ਉਹੀ ਲਹਿਰਾ ਬ੍ਰਾਂਚ ਦੀ ਹੋਈ ਆ, Dhuri car bazar ਲਹਿਰਾ।
ਲਓ ਵੀ ਆ ਜਾਓ। ਹਾਂਜੀ, ਠੀਕ ਹੈ ਜੀ, ਲਹਿਰਾ ਬ੍ਰਾਂਚ।
ਹਾਂਜੀ।
ਚਲੋ ਜੀ, ਅੱਗੇ ਆ ਗਈ ਜੀ ਆਲਟੋ,
ਇਹ Alto K ten, K ten ਵੀਹ ਸੌ ਗਿਆਰਾਂ model, third owner, ਇੱਕ ਲੱਖ ਇਕੱਤੀ ਹਜ਼ਾਰ ਇਹਦੇ ਨਾਲ ਚੱਲੀ ਹੋਈ ਆ, ਵੀਹ ਸੌ ਸਤਾਈ ਤੱਕ ਪਾਸ ਆ ਜੀ।
Alto K ten, third owner ਦੀ ਜੀ। ਠੀਕ ਹੈ ਜੀ,
ਇੱਕ ਲੱਖ ਪਚਵੰਜਾ ਹਜ਼ਾਰ ਦੀ ਡਿਮਾਂਡ ਆ, ਬਾਕੀ ਮੌਕੇ 'ਤੇ ਮਾਣ ਤਾਣ ਜਿਹੜਾ ਵੀਰ ਭੈਣ ਭਰਾ ਆਊਗਾ ਉਹਦਾ ਮਾਣ ਜ਼ਰੂਰ ਕਰਾਂਗੇ।
ਠੀਕ ਹੈ ਬਾਈ ਜੀ, ਠੀਕ ਹੈ ਜੀ, thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਆ, thank you ਜੀ।
ਉਸ ਤੋਂ ਬਿਨਾਂ ਇੱਕ ਹੋਰ ਆਲਟੋ ਖੜੀ ਆਪਣੇ ਲਵੇ, ਤੇ ਆਲਟੋ, ਇਹ ਆਟੋ ਹੈ ਜੀ।
ਇਹ ਆਟੋ ਆ ਜੀ, ਵੀਹ ਸੌ ਅਠਾਰਾਂ ਮਾਡਲ,
ਠੀਕ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਇਹ ਵੀ ਸੈਕਿੰਡ ਓਨਰ ਦੀ ਹੈ ਜੀ,
ਸੈਕਿੰਡ ਓਨਰ ਦੀ ਆ ਜੀ, ਤਿੰਨ ਲੱਖ ਸੱਠ ਹਜ਼ਾਰ ਰੁਪਏ।
ਤਿੰਨ ਲੱਖ ਸੱਠ ਹਜ਼ਾਰ ਡਿਮਾਂਡ।
ਅਲਾਏ ਵੀਲ ਪਲਾਟੀ ਦੇ ਵਧੀਆ ਲੱਗੇ ਹੋਏ ਨੇ।
ਹੂੰ ਅਲਾਏ ਵੀਲ ਗੱਡੀ ਦੇ ਵਧੀਆ ਲੱਗੇ ਹੋਏ ਨੇ ਬਾਈ। ਤੇ ਆ ਜਾਓ ਬਈ ਅੱਗੇ ਸਵਿਫਟ ਤੇ ਆ ਜਾਈਏ।
ਸਵਿਫਟ ਡਿਜ਼ਾਇਰ V D I ਬਾਈ, ਪਹਿਲੇ ਓਨਰ ਦੀ ਗੱਡੀ ਹੈ ਜੀ, ਸਾਢੇ ਚਾਰ ਲੱਖ ਰੁਪਏ ਗੱਡੀ ਦੀ ਡਿਮਾਂਡ ਆ। ਆ ਜਾਓ, ਆਲਟੋਆਂ ਬਹੁਤ ਖੜੀਆਂ ਨੇ ਬਾਈ। ਇੱਧਰ ਆਲਟੋ ਖੜੀ ਆ, ਇਹ ਵੀ ਦੋ ਹਜ਼ਾਰ ਵੀਹ ਦੋ ਹਜ਼ਾਰ ਦਸ ਮਾਡਲ ਦੀ ਆ। ਗੱਡੀ ਦੀ ਡਿਮਾਂਡ ਹੈਗੀ ਆ ਇੱਕ ਲੱਖ ਵੀਹ ਹਜ਼ਾਰ। ਆ ਜਾਓ ਵੀ ਅੱਗੇ ਆਇਆ ਕਿਰਾਂ ਕਰਨ। ਦੋ ਹਜ਼ਾਰ ਪੰਦਰਾਂ ਮਾਡਲ ਦੀ ਆ ਬਾਈ, ਸੈਕੰਡ ਓਨਰ, ਆਲਟੋ ਕੇ ਦਸ। ਹਾਂਜੀ, ਦੋ ਲੱਖ ਤੇ ਸੱਠ ਹਜ਼ਾਰ ਰੁਪਏ ਗੱਡੀ ਦੀ ਡਿਮਾਂਡ ਆ।
ਦੋ ਹਜ਼ਾਰ ਅੱਠ ਮਾਡਲ ਹੈ ਜੀ, ਸੈਕੰਡ ਓਨਰ ਆ, ਬਿਆਸੀ ਹਜ਼ਾਰ ਕਿਲੋਮੀਟਰ ਚ- ਚੱਲੀ ਹੋਈ ਆ, ਵੀਹ ਸੌ ਉਨੱਤੀ ਤੱਕ ਪਾਸ ਆ।
ਹਾਂਜੀ। ਹੂੰ ਇੱਕ ਪੰਤਾਲੀ ਦੀ।
ਇੱਕ ਲੱਖ ਪੰਤਾਲੀ ਹਜ਼ਾਰ, ਬਾਕੀ ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ ਜੀ।
ਹਾਂਜੀ।
ਦੋ ਹਜ਼ਾਰ ਤੇਰਾਂ ਮਾਡਲ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਸੈਕੰਡ ਓਨਰ ਆ, ਵੀਹ ਸੌ ਛੱਬੀ ਤੱਕ ਪਾਸ ਆ।
ਹਾਂਜੀ। ਠੀਕ ਹੈ ਬਾਈ।
ਇਹਦੀ ਡਿਮਾਂਡ ਹੈਗੀ ਦੋ ਲੱਖ ਪੰਜ ਹਜ਼ਾਰ ਰੁਪਈਆ।
ਦੋ ਲੱਖ ਪੰਜ ਹਜ਼ਾਰ।
ਹੂੰ।
ਚਲੋ ਜੀ, ਅਗਲੀ ਗੱਡੀ ਤੇ ਬਾਈ।
ਅਗਲੀ ਗੱਡੀ ਹੈਗੀ ਆ ਜੀ ਆਈ ਟੈਨ ਪੀ ਬੀ ਦਾ ਜੇ ਨੱਬੇ ਸਤਾਹਠ, ਇਹ ਵੀ ਵੀਹ ਸੌ ਤੇਰਾਂ ਮਾਡਲ ਆ, ਡੀਜ਼ਲ ਸੈਕੰਡ ਓਨਰ ਆ, ਬਾਨਵੇਂ ਹਜ਼ਾਰ ਅੱਠ ਸੌ ਚੱਲੀ ਹੋਈ ਆ ਤੇ ਵੀਹ ਸੌ ਉਨੱਤੀ ਤੱਕ ਪਾਸ ਆ ਜੀ।
ਹੂੰ ਹਾਂਜੀ।
ਇਹਦੀ ਡਿਮਾਂਡ ਹੈਗੀ ਢਾਈ ਲੱਖ ਰੁਪਈਆ ਜੀ।
ਢਾਈ ਲੱਖ ਰੁਪਏ ਦੀ ਗੱਡੀ ਦੇ ਦਾਂਗੇ। ਢਾਈ ਲੱਖ ਰੁਪਏ ਦੀ ਤੁਹਾਨੂੰ ਇੱਥੇ ਗੱਡੀ ਮਿਲ ਜੂ।
ਹਾਂਜੀ,
ਬਾਕੀ ਬਾਈ ਸਾਰੀਆਂ ਗੱਡੀਆਂ ਮਿਲ ਜਾਂਦੀਆਂ ਨੇ, ਜਿਵੇਂ ਤੁਹਾਨੂੰ ਦੱਸਿਆ ਹੈਗਾ ਵੀ ਤੀਹ ਚਾਲੀ ਪੰਜਾਹ ਹਜ਼ਾਰ ਤੋਂ ਸਟਾਰਟ ਹੋ ਜਾਂਦੀਆਂ ਨੇ ਗੱਡੀਆਂ।
ਜਿਹੜੀ ਵੀ ਹਾਜ਼ਰ ਆ ਜੀ, ਜਿਹੜੀ ਵੀ ਤੁਹਾਨੂੰ ਹਾਂ ਪੰਜਾਹ ਹਜ਼ਾਰ ਤੋਂ ਹਰੇਕ ਨੂੰ ਦੀਵਾਲੀ ਗਿਫਟ ਦਵਾਂਗੇ, ਕੋਈ ਬੰਦਾ ਖੁਸ਼ ਹੋ ਕੇ ਜਾਊਗਾ Dhuri car bazar ਤੋਂ। ਇਹ ਦੋ ਹਜ਼ਾਰ ਅੱਠ ਨਾਲ ਗਿਫਟ ਵੀ ਦੇ ਰਹੇ ਆ ਜੀ, ਟੋਕਨ ਨਿਕਲ ਰਿਹਾ ਵਾ।
ਐਤਕੀ ਗਿਫਟ ਵੀ ਦੇ ਰਹੇ ਹੋ ਬਾਈ ਨਾਲ? ਲਓ ਜੀ ਬਾਈ, ਟੋਕਨ ਦੇ ਵਿੱਚ ਕੀ ਕੁਝ ਨਿਕਲਦਾ ਬਾਈ?
ਹਾਂਜੀ, ਟੋਕਨ ਦੇ ਵਿੱਚ ਗਿਫਟ ਸਮਾਨ ਦੇ ਵਿੱਚ ਖਾਣ ਪੀਣ ਵਾਲਾ ਸਮਾਨ ਵੀ ਆ ਤੇ ਡਿਨਰ ਸੈੱਟ ਵਗੈਰਾ ਨੇ।
ਠੀਕ ਹੈ ਜੀ। ਠੀਕ ਹੈ ਜੀ।
ਪਿਛਲੀ ਵਾਰੀ ਪੱਖੇ ਸੀਗੇ, ਇਦੋਂ ਪਿਛਲੀ ਵਾਰੀ ਸੋਨੇ ਦਾ ਸਿੱਕਾ ਸੀਗਾ ਜੀ, ਹੁਣ ਵੀ ਐਂ ਚੱਲ ਰਿਹਾ ਵਾ ਨਾਲ।
ਹਾਂਜੀ। ਅੱਛਾ ਬਾਈ।
ਇਹ ਦੋ ਹਜ਼ਾਰ ਅੱਠ ਮਾਡਲ ਆ ਜੀ, ਫਸਟ ਓਨਰ ਆ, ਇੱਕ ਲੱਖ ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਇਹ।
ਚਲੋ ਜੀ, ਅੱਠ ਮਾਡਲ। ਹਾਂਜੀ ਬਾਈ। ਹਾਂਜੀ।
ਇਹ ਇੱਕ ਲੱਖ ਚਾਲੀ ਹਜ਼ਾਰ ਦੀ ਡਿਮਾਂਡ ਆ ਜੀ ਇਹਦੀ।
ਇੱਕ ਚਾਲੀ ਡਿਮਾਂਡ ਆ ਇਹਦੇ।
ਹਾਂ, ਇਹ ਵੱਡੀ ਡਿੱਗੀ ਵਾਲੀ ਡਿਜ਼ਾਇਰ ਆ ਜੀ।
ਆ ਜਾਓ ਜੀ ਅੱਗੇ।
ਹਾਂ ਜੀ,
ਲਓ ਵੀ ਮਿੱਤਰੋ, ਦੋ ਹਜ਼ਾਰ ਪੰਦਰਾਂ ਮਾਡਲ ਦੀ ਆ ਗਈ ਜੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਸੈਕੰਡ ਓਨਰ ਆ ਜੀ, ਵੀਹ ਸੌ ਤੀਹ ਤੱਕ ਪਾਸ ਆ, ਇੱਕ ਲੱਖ ਨੱਬੇ, ਇਹ ਹੈਗੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ, ਨੱਬੇ ਹਜ਼ਾਰ ਰੁਪਈਆ।
ਹਾਂਜੀ। ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ।
ਹਾਂਜੀ
ਠੀਕ ਆ ਬਾਈ। ਚਲੋ ਵੀ ਅੱਗੇ ਥੋੜੀ ਜਿਹੀ ਸਾਫ਼ ਗੱਡੀ ਤੇ ਲੈ ਕੇ ਚੱਲਦੇ ਆ ਤੁਹਾਨੂੰ।
ਹਾਂ, ਇਹ ਵੀਹ ਸੌ ਤੇਰਾਂ ਵਾ ਜੀ, ਸੈਕੰਡ ਓਨਰ ਆ ਜੀ, ਵੀਹ ਸੌ ਅਠਾਈ ਤੱਕ ਪਾਸ ਆ ਜੀ, ਤਿੰਨ ਲੱਖ ਚਾਲੀ ਹਜ਼ਾਰ ਸਿਰਫ ਇਹਦਾ ਵੀ।
ਹਾਂਜੀ। ਹਾਂਜੀ ਬਾਈ। ਹਾਂਜੀ। ਇਹ ਤਿੰਨ ਚਾਲੀ ਦੀ, ਨਾਲੇ ਗੱਡੀ ਬਾਈ ਸਾਫ਼ ਸੁਥਰੀ ਵਧੀਆ।
ਹਾਂ ਹਾਂਜੀ, ਗੱਡੀ ਵਧੀਆ ਜੀ, ਸਿਰਫ ਬੰਪਰ ਪੇਂਟ ਹੋਏ ਹੋਏ ਨੇ।
ਠੀਕ ਆ ਬਾਈ।
ਹਾਂਜੀ, ਜਿਹੜੀ ਦੱਸਣ ਵਾਲੀ ਗੱਲ ਆ।
ਹਾਂਜੀ, ਦੋ ਹਜ਼ਾਰ ਗਿਆਰਾਂ ਮਾਡਲ।
ਇਹ ਹੈਗੀ ਆ ਜੀ ਵੀਹ ਸੌ ਗਿਆਰਾਂ ਮਾਡਲ ਆ ਤੇ ਫਸਟ ਓਨਰ ਦੀ ਆ ਇਹ, ਤੇ ਚੁਰਾਸੀ ਹਜ਼ਾਰ ਕਿਲੋਮੀਟਰ ਇਹ ਓਰੀਜਨਲ ਚੱਲੀ ਹੋਈ ਆ ਜੀ।
ਹਾਂਜੀ। ਠੀਕ ਹੈ ਬਾਈ। ਹਾਂਜੀ।
ਹਾਂ, ਵੀਹ ਸੌ ਛੱਬੀ ਤੱਕ ਪਾਸ ਆ, ਇਹ ਦੋ ਲੱਖ ਪੰਤਾਲੀ ਹਜ਼ਾਰ ਦੀ ਜੀ।
ਠੀਕ ਆ। ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ।
ਹਾਂ, ਇਹ ਆ ਗਈ ਜੀ ਸਪੋਰਟਸ ਮਾਡਲ ਆਈ ਟਵੰਟੀ, ਸਭ ਤੋਂ ਵਧੀਆ ਗੱਡੀ ਆ ਡੀਜ਼ਲ ਦੇ ਵਿੱਚ, ਵੀਹ ਸੌ ਇੱਕੀ ਮਾਡਲ ਆ ਜੀ ਇਹ, ਫਸਟ ਓਨਰ ਦੀ ਆ।
ਆਈ ਟਵੰਟੀ। ਠੀਕ ਹੈ ਜੀ। ਹਾਂਜੀ ਬਾਈ। ਠੀਕ ਹੈ ਜੀ।
ਠੀਕ ਆ ਜੀ, ਇੱਕ ਲੱਖ ਇੱਕੀ ਹਜ਼ਾਰ ਓਰੀਜਨਲ ਏਜੰਸੀ ਰਿਕਾਰਡ ਚੱਲੀ ਹੋਈ ਹੈ ਜੀ ਇਹ, ਤੇ ਇਹ ਛੇ ਲੱਖ ਪੈਂਹਠ ਹਜ਼ਾਰ ਦੀ ਗੱਡੀ ਆ ਜੀ।
ਠੀਕ ਹੈ ਬਾਈ, ਸਪੋਰਟਸ ਮਾਡਲ ਆ। ਠੀਕ ਹੈ ਜੀ।
ਇੰਸ਼ੋਰੈਂਸ ਵਗੈਰਾ, ਪੋਲਿਊਸ਼ਨ ਵਗੈਰਾ ਇਹਦਾ ਓਕੇ ਆ।
ਸਾਰਾ ਕੁਝ ਓਕੇ ਜੀ।
ਹਾਂ ਜੀ, ਬਹੁਤ ਬ- ਸੋਹਣੀ ਕਾਰ ਆ, ਡੀਜ਼ਲ ਦੇ ਵਿੱਚ, ਡੀਜ਼ਲ ਵੇਰੀਐਂਟ ਆ ਜੀ।
ਲਓ ਵੀ ਚੈੱਕ ਕਰੋ ਕਰਾਂ, ਸਾਫ ਸੁਥਰੀ ਗੱਡੀ ਆ ਬਾਈ, ਬਲੈਕ ਕਲਰ।
ਹਾਂਜੀ, ਇਹ ਹੈਗੀ ਆ ਵੀਹ ਸੌ ਪੰਦਰਾਂ, ਫਸਟ ਓਨਰ ਆ ਜੀ, ਵੀਹ ਸੌ ਤੀਹ ਤੱਕ ਪਾਸ ਆ ਜੀ, ਪੰਜ ਲੱਖ ਦਸ ਹਜ਼ਾਰ ਦੀ ਗੱਡੀ ਆ ਜੀ ਇਹ।
ਹਾਂਜੀ। ਹਾਂਜੀ ਬਾਈ। ਠੀਕ ਹੈ ਜੀ। ਇਹ ਪੰਜ ਲੱਖ ਦਸ ਹਜ਼ਾਰ ਦੀ ਆ ਗਈ।
ਹਾਂਜੀ ਹਾਂਜੀ ਹਾਂ, ਇਹ ਵਰਨਾ ਵਾ, ਇਹ ਆ ਗਈ ਤੁਹਾਡੀ ਆਪਣੀ ਵੀਹ ਸੌ ਗਿਆਰਾਂ, ਇਹ ਪੋਲੋ ਆ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਜੀ ਪੋਲੋ। ਪੋਲੋ। ਹਾਂਜੀ।
ਹਾਂਜੀ ਹਾਂਜੀ ਨਾ ਵੀਹ ਸੌ ਗਿਆਰਾਂ ਹੈਗੀ ਆ, ਵੀਹ ਸੌ ਬਾਰਾਂ ਚ ਪਾਸ ਆ।
ਠੀਕ ਹੈ ਜੀ।
ਸੈਕੰਡ ਓਨਰ ਆ, ਇੱਕ ਲੱਖ ਬਿਆਲੀ ਹਜ਼ਾਰ ਚੱਲੀ ਹੋਈ ਆ।
ਠੀਕ ਹੈ ਜੀ।
ਇੱਕ ਲੱਖ ਪਚਾਸੀ ਹਜ਼ਾਰ ਦੀ।
ਇੱਕ ਪਚਾਸੀ ਜੀ।
ਇਹ ਪੈਟਰੋਲ ਦੀ ਆ ਜੀ।
ਹੂੰ
ਲੋਨ ਦੀ
ਇਹ ਪੈਟਰੋਲ ਦੀ ਆਪਣੀ ਗੱਡੀ
ਹਾਂਜੀ।
ਬੈਂਕ ਵਾਲੇ ਮੁਲਾਜ਼ਮ ਵੀਰ ਹੋਏ ਨੇ, ਇਹਨਾਂ
ਇਹ ਆਪਣੇ ਟੋਇਟਾ।
ਠੀਕ ਹੈ ਜੀ।
ਜਾਣਕਾਰੀ ਪ੍ਰਾਪਤ ਕਰ ਸਕਦੇ ਹੋ।
ਇਹ ਸੈਕੰਡ ਓਨਰ ਆ ਜੀ ਤੇ ਵੀਹ ਸੌ ਛੱਬੀ ਤੱਕ ਪਾਸ ਆ।
ਹਾਂਜੀ।
ਇਹ ਦੋ ਲੱਖ ਵੀਹ ਹਜ਼ਾਰ ਸਿਰਫ ਦੀ ਆ ਗੱਡੀ ਇਹ।
ਸਿਰਫ ਦੋ ਲੱਖ ਵੀਹ ਹਜ਼ਾਰ ਦੀ ਜੀ।
ਹਾਂ, ਅਟਵਾਇਸ ਪੈਟਰੋਲ ਦੀ ਆ ਜੀ। ਬਹੁਤ ਵਧੀਆ ਗੱਡੀ ਆ।
ਲਓ ਵੀ ਗੱਡੀ ਕਰਾਂ ਚੈੱਕ ਕਰੋ।
ਸਿਰਫ ਇਹਦਾ ਬੰਪਰ ਪੇਂਟ ਨੇ, ਇੰਸ਼ੋਰੈਂਸ ਵਗੈਰਾ ਪੋਲਿਊਸ਼ਨ ਵਗੈਰਾ ਓਕੇ ਆ।
ਹੂੰ ਹੂੰ
ਬਾਕੀ ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ ਤੇ ਲੋਨ ਹੋਣਾ, ਲੋਨ ਦੀ ਫੈਸਿਲਿਟੀ ਵੀ ਮਿਲ ਜੂਗੀ।
ਬਹੁਤ ਵਧੀਆ ਗੱਡੀ ਆ ਬਾਈ, ਬਹੁਤ ਵਧੀਆ।
ਹਾਂਜੀ ਹਾਂਜੀ ਹਰ ਇੱਕ ਕਿਸਮ ਦੀ ਗੱਡੀਆਂ ਆਪਣੇ ਕੋਲ, ਹਰ ਕੁਆਲਿਟੀ ਦੀ ਆ।
ਹਾਂਜੀ।
ਹਾਂਜੀ,
ਤੇ ਬਾਈ ਲੋਨ ਵਾਲੀ ਕੀ ਫੈਸਿਲਿਟੀ ਆ? ਲੋਨ ਕਿੰਨੇ ਟਾਈਮ 'ਚ ਹੋ ਜਾਂਦਾ ਜੀ?
ਲੋਨ ਤਾਂ ਜੀ ਪ੍ਰੋਪਰ ਜਦੋਂ ਵੀ ਆਪਾਂ ਨਾਲ ਹੀ ਪਵਾ ਦਿੰਦੇ ਆ, ਸਿਬਲ ਸਕੋਰ ਚੈੱਕ ਹੋ ਕੇ ਦੂਸਰੇ ਦਿਨ ਡਿਟੇਲ 'ਚ ਹੋ ਜਾਂਦਾ ਤੇ ਨਾਲ ਹੀ ਤੁਹਾਡਾ ਦੂਜੇ ਦਿਨ ਡਿਲੀਵਰੀ ਦੇ ਦਿੰਦੇ ਆਪਾਂ।
ਅੱਛਾ ਜੀ। ਠੀਕ ਹੈ ਬਾਈ। ਦੂਸਰੇ ਦਿਨ ਡਿਲੀਵਰੀ।
ਹਾਂਜੀ, ਇਹ ਬਰੀਜਾ ਜੀ ਜ਼ੈਡ ਡੀ I ਵੀਹ ਸੌ ਉੱਨੀ ਮਾਡਲ ਆ, ਤੇਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਜੀ, ਅੱਠ ਲੱਖ ਪੱਚੀ ਹਜ਼ਾਰ ਦੀ ਆ ਜੀ।
ਚੈੱਕ ਕਰੋ ਬਾਈ। ਹਾਂਜੀ ਬਾਈ। ਠੀਕ ਹੈ ਜੀ। ਠੀਕ ਹੈ ਜੀ। ਅੱਠ ਲੱਖ ਪੱਚੀ ਹਜ਼ਾਰ ਦੀ, ਸੈਕਿੰਡ ਓਨਰ ਦੀ।
ਹਾਂ, ਸੈਕੰਡ ਓਨਰ ਦੀ ਗੱਡੀ ਹੈ ਜੀ ਇਹ।
ਅਗਲੀ ਬਰੀਜਾ ਜੀ, ਗ੍ਰੇ ਕਲਰ।
ਹਾਂਜੀ, ਇਹ ਵੀ ਬਰੀਜਾ ਵਾ, ਜ਼ੈਡ ਡੀ I ਆ ਜੀ, ਵੀਹ ਸੌ ਸਤਾਰਾਂ ਮਾਡਲ ਆ ਜੀ ਇਹ, ਫਸਟ ਓਨਰ ਦੀ ਆ, ਪਚਾਸੀ ਹਜ਼ਾਰ ਓਰੀਜਨਲ ਚੱਲੀ ਹੋਈ ਆ ਜੀ।
ਹਾਂਜੀ। ਠੀਕ ਹੈ ਬਾਈ। ਪਚਾਸੀ ਹਜ਼ਾਰ ਚੱਲੀ ਆ। ਹਾਂਜੀ।
ਹਾਂਜੀ, ਇਹ ਹੈਗੀ ਛੇ ਲੱਖ ਸੱਠ ਹਜ਼ਾਰ ਦੀ ਜੀ।
ਛੇ ਲੱਖ ਤੇ ਸੱਠ ਹਜ਼ਾਰ।
ਹਾਂਜੀ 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 ਅਗਲੀ ਆ ਗਈ ਗੱਡੀ ਤੁਹਾਡੀ ਸਵਿਫਟ ਵੀਹ ਸੌ ਬਾਰਾਂ ਵੀ ਐਕਸ ਆਈ ਪੈਟਰੋਲ ਦੀ, ਥਰਡ ਓਨਰ ਦੀ ਆ ਜੀ, ਦੋ ਲੱਖ ਪਝੱਤਰ ਹਜ਼ਾਰ ਦੀ ਜੀ ਇਹ।
ਚਲੋ ਬਈ ਅੱਗੇ ਫੇਰ ਸਵਿਫਟ ਦੋ ਹਜ਼ਾਰ ਬਾਰਾਂ। ਠੀਕ ਹੈ ਜੀ। ਦੋ ਲੱਖ ਪਝੱਤਰ ਹਜ਼ਾਰ ਦੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਅਗਲੀ ਗੱਡੀ ਆ ਗਈ ਤੁਹਾਡੀ ਵੀਹ ਸੌ ਤੇਰਾਂ ਮਾਡਲ, ਮਾਡਲ ਵੇਰੀਐਂਟ, ਥਰਡ ਓਨਰ ਆ ਜੀ, ਇੱਕ ਲੱਖ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਵੀਹ ਸੌ ਅਠਾਈ ਤੱਕ ਪਾਸ ਆ।
ਦੋ ਹਜ਼ਾਰ ਤੇਰਾਂ ਮਾਡਲ। ਹਾਂਜੀ। ਠੀਕ ਹੈ ਜੀ।
ਆਰਟਿਕਾ ਗੱਡੀ ਤਿੰਨ ਲੱਖ ਪੰਜਾਹ ਹਜ਼ਾਰ ਦੀ ਜੀ ਇਹ, ਪੰਜਾਹ ਹਜ਼ਾਰ ਦੀ ਜੀ, ਸੋਲਾਂ ਮਾਡਲ ਆ।
ਆਰਟਿਕਾ ਤਿੰਨ ਲੱਖ ਤੇ ਪੰਜਾਹ ਹਜ਼ਾਰ। ਠੀਕ ਹੈ ਜੀ। ਸੋਲਾਂ ਮਾਡਲ।
ਹੂੰ
ਲਓ ਜੀ, ਅਠਾਰਾਂ ਮਾਡਲ ਦੀ ਚੈੱਕ ਚੈੱਕ ਕਰੋ ਕਿਰਾ।
ਇਹ ਡਸਟਰ ਆ ਜੀ ਵੀਹ ਸੌ ਅਠਾਰਾਂ, ਥਰਡ ਓਨਰ ਦੀ, ਇੱਕ ਲੱਖ ਸੱਠ ਹਜ਼ਾਰ ਚੱਲੀ, ਛੇ ਹਜ਼ਾਰ ਚੱਲੀ ਹੋਈ ਆ, ਵੀਹ ਸੌ ਤੇਤੀ ਤੱਕ ਪਾਸ ਆ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਬੜੇ ਵਾਜਬ ਰੇਟ ਤੇ ਆ ਜੀ।
ਬਿਲਕੁਲ ਜੀ ਬਿਲਕੁਲ, ਦੀਵਾਲੀ ਗਿਫਟ ਲਾਈ ਹੋਈ ਆ, ਜਿਹੜਾ ਵੀ ਬੰਦਾ ਲੈ ਕੇ ਜਾਊ ਖੁਸ਼ ਹੋਊਗਾ ਜੀ।
ਹੂੰ ਇਹ ਮੈਨੂੰ ਲੱਗਦਾ ਸੇਲ ਹੋ ਗਈ, ਇਹਦੀ ਡਿਟੇਲ ਨਹੀਂ ਲੱਗੀ ਹਾਲੇ ਤੱਕ।
ਹਾਂਜੀ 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 ਹਾਂਜੀ
ਤੇ ਚਲੋ ਜੀ ਅਗਲੀ ਗੱਡੀ ਤੇ।
ਇਹ ਸੇਲ ਗੱਡੀ ਆ ਜੀ, ਸ਼ੈਵਰਲੈਟ ਵਾਲਿਆਂ ਦੀ, ਵੀਹ ਸੌ ਤੇਰਾਂ ਮਾਡਲ ਆ, ਸੈਕੰਡ ਓਨਰ ਆ, ਇੱਕ ਲੱਖ ਪੱਚੀ ਹਜ਼ਾਰ ਚੱਲੀ ਆ, ਸਾਈਡ ਪੁਆਇੰਟ ਪੇਂਟ ਹੈ ਇਹਦੀ ਇੱਕ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਹੈ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ। ਇਹ ਵੀ ਗੱਡੀ ਬਹੁਤ ਸੋਹਣੀ ਅੰਦਰੋਂ ਇੰਟੀਰੀਅਰ ਦੀ।
ਬਹੁਤ ਸੋਹਣੀ ਗੱਡੀ ਹੈ ਜੀ ਸ਼ੈਵਰਲੈਟ ਵਾਲਿਆਂ ਦੀ, ਏਸੀ ਵਗੈਰਾ ਵਰਕਿੰਗ 'ਚ ਆ, ਸਾਰਾ ਕੁਝ ਓਕੇ ਆ, ਖੜਾਵਾ ਪੂਰੀ, ਪੇਂਟ ਪੂੰਟ ਨਹੀਂ ਕੋਈ ਹੋਈ ਹੋਈ ਜੀ, ਓਰੀਜਨਲ ਗੱਡੀ ਆ ਇਹ।
ਹੂੰ ਤੁਸੀਂ ਗੱਡੀ ਦਾ ਖੜਾਵਾ ਚੈੱਕ ਕਰੋ ਅੰਦਰ ਤੇ ਆ ਕੇ, ਬਹੁਤ ਸੋਹਣੀ ਆ। ਲਓ ਜੀ ਮਿੱਤਰੋ, ਫੇਰ ਆ ਗਈ ਜੀ ਕੇ ਟੈਨ।
ਅਗਲੀ ਹੈਗੀ ਆਲਟੋ ਕੇ ਟੈਨ ਵੀਹ ਸੌ ਸਤਾਰਾਂ ਮਾਡਲ, ਵੀ ਐਕਸ ਆਈ ਆਟੋਮੈਟਿਕ ਆ ਇਹ, ਥਰਡ ਓਨਰ ਆ ਜੀ, ਤਿੰਨ ਲੱਖ ਪੰਜਾਹ ਹਜ਼ਾਰ ਦੀ ਜੀ ਇਹ ਵੀ।
ਠੀਕ ਹੈ ਜੀ। ਹਾਂਜੀ। ਹਾਂਜੀ ਬਾਈ। ਤਿੰਨ ਲੱਖ ਤੇ ਪੰਜਾਹ ਹਜ਼ਾਰ ਦੀ ਗੱਡੀ ਦੇ ਦਿੰਦੇ ਆ।
ਹਾਂਜੀ ਹਾਂਜੀ ਕਾਗਜ਼ ਪੱਤਰ ਸਾਰੇ ਕੰਪਲੀਟ ਨੇ।
ਅਗਲੀ ਵੀਹ ਸੌ ਪੰਦਰਾਂ ਜੀ, ਕੇ ਟੈਨ, ਪਹਿਲੇ ਓਨਰ ਦੀ।
ਇਹ ਵੀਹ ਸੌ ਪੰਦਰਾਂ ਆਲਟੋ ਕੇ ਟੈਨ ਫਸਟ ਓਨਰ ਆ, ਇਹ ਹਾਂ, ਫਸਟ ਓਨਰ ਦੀ ਹੈ ਜੀ ਇਹ।
ਹਾਂ ਜੀ, ਦੋ ਪੰਤਾਲੀ ਦੀ, ਦੋ ਲੱਖ ਤੇ ਪੰਤਾਲੀ ਹਜ਼ਾਰ।
ਦੋ ਲੱਖ ਪੰਤਾਲੀ ਹਜ਼ਾਰ ਦੀ, ਪੰਤਾਲੀ ਹਜ਼ਾਰ ਦੀ। ਸਾਰੀਆਂ ਗੱਡੀਆਂ ਸਾਰੀਆਂ ਹੀ ਮਤਲਬ ਟੋਟਲ ਇੱਕ ਤੋਂ ਇੱਕ ਵਧੀਆ ਗੱਡੀ ਆ, ਬਜਟ ਦੀਆਂ ਗੱਡੀਆਂ ਨੇ ਤੁਹਾਡੇ।
ਚਲੋ ਜੀ ਆਪਾਂ ਹੂੰ ਹਾਂਜੀ ਬਾਈ,
ਜਿਹੜਾ ਵੀ ਬੰਦਾ ਲੈਣ ਆਊਗਾ, ਖੁਸ਼ ਹੋ ਕੇ ਲੈ ਕੇ ਜਾਊਗਾ।
ਠੀਕ ਹੈ ਜੀ।
ਹਾਂ ਜੀ, ਮੌਕੇ 'ਤੇ ਲੋਨ ਦੀ ਸਾਰੀ ਤੁਹਾਨੂੰ ਫੈਸਿਲਿਟੀ ਦਿੱਤੀ ਜਾਊਗੀ।
ਉਸ ਤੋਂ ਬਿਨਾਂ ਗੱਡੀਆਂ ਹੋਰ ਵੀ ਬਹੁਤ ਖੜੀਆਂ ਨੇ। ਹਾਂਜੀ, ਉਸ ਤੋਂ ਬਿਨਾਂ ਗੱਡੀਆਂ ਹੋਰ ਵੀ ਖੜੀਆਂ ਨੇ, ਆਜੋ ਤੁਹਾਨੂੰ ਆਪਾਂ ਅੱਗੇ ਚੱਲ ਕੇ ਦਿਖਾ ਦਿੰਦੇ ਹਾਂ।
ਬਹੁਤ ਗੱਡੀਆਂ ਖੜ੍ਹੀਆਂ ਨੇ ਜਿਹੜੀਆਂ ਹਰ ਹਰ ਇੱਕ ਸਾਡੇ ਚਾਰ ਪੰਜਾ ਬ੍ਰਾਂਚਾਂ ਨੇ Dhuri car bazar ਦੀ।
ਠੀਕ ਹੈ ਜੀ।
ਅਮਰਗੜ੍ਹ ਦਾ ਹੈੱਡ ਆਫਿਸ ਹੋ ਗਿਆ ਜੀ, ਬਰਨਾਲਾ ਬ੍ਰਾਂਚ ਹੋ ਗਈ ਜੀ, ਸੰਗਰੂਰ ਬ੍ਰਾਂਚ ਹੋ ਗਈ ਜੀ, ਅਤੇ ਲਹਿਰਾ ਬ੍ਰਾਂਚ ਅਹਿਮਦਗੜ੍ਹ ਮੰਡੀ ਨੇੜੇ ਪਿੰਡ ਲਹਿਰਾ ਪਿੰਡ ਨੇੜੇ ਭੀੜ।
ਹਾਂਜੀ ਹਾਂਜੀ, ਠੀਕ ਹੈ ਬਾਈ। ਇਹ ਹਰ ਮਹੀਨੇ ਦੇ ਦੂਸਰੇ ਐਤਵਾਰ ਨੂੰ ਲੱਗਦਾ।
ਮਹੀਨੇ ਦਾ ਦੂਸਰੇ ਐਤਵਾਰ ਜੀ ਅਮਰਗੜ੍ਹ ਵਿਖੇ ਕਾਰ ਮੇਲਾ ਲੱਗਦਾ ਜੀ।
ਠੀਕ ਹੈ ਜੀ। ਤੇ ਹੁਣ ਤੇਰ੍ਹਵਾਂ ਕਾਰ ਮੇਲਾ ਮਨਾ ਰਹੇ ਹੋ, ਕਿਵੇਂ ਰਿਹਾ ਰਿਸਪੌਂਸ ਲੋਕਾਂ ਦਾ?
ਤੇਰ੍ਹਵਾਂ ਕਾਰ ਮੇਲਾ ਚੱਲ ਰਿਹਾ ਜੀ। ਬੜੀ ਕਿਰਪਾ ਮਹਾਰਾਜ ਦੀ, ਬਹੁਤ ਚੜ੍ਹਦੀ ਕਲਾ, ਲੋਕ ਧੜਾ ਧੜ ਗੱਡੀਆਂ ਲੈ ਕੇ ਜਾ ਰਹੇ ਨੇ।
ਹਾਂਜੀ, ਠੀਕ ਹੈ ਜੀ।
ਕਿਸੇ ਨੂੰ ਕੋਈ ਲਾਂਭੇ ਵਾਲਾ ਸ਼ਿਕਾਇਤ ਹੀ ਨਹੀਂ ਹੈਗੀ। ਸਾਰੇ ਸਟਾਫ ਵੱਲੋਂ ਹਰ ਇੱਕ ਤਰ੍ਹਾਂ ਦਾ ਲੋਨ ਔਰ ਗਰੰਟੀ ਨਾਲ ਗੱਡੀ ਦਿੱਤੀ ਜਾਂਦੀ ਆ ਵੀ ਆਪਣਾ ਤੁਸੀਂ ਚੈੱਕ ਕਰਾਓ, ਕਿਸੇ ਕਿਸਮ ਦੀ ਤੁਹਾਨੂੰ ਪ੍ਰੋਬਲਮ ਨਾ ਆਵੇ ਬਾਅਦ 'ਚ।
ਹੂੰ ਸਾਰੇ ਸਟਾਫ ਵੱਲੋਂ। ਹੂੰ ਹਾਂਜੀ ਬਾਈ। ਹੂੰ ਠੀਕ ਹੈ ਜੀ।
ਆਫਰ ਖੁੱਲ੍ਹੀ ਆਫਰ ਆ ਚੈੱਕ ਕਰਨ ਦੀ ਜੀ।
ਹਾਂਜੀ ਬਾਈ।
ਬਾਅਦ 'ਚ ਵੀ ਕਿਸੇ ਦਾ ਕੋਈ ਗੱਡੀ ਦੀ ਸਾਈ ਵਧਾਈ ਹੋ ਜਾਂਦੀ ਆ, ਅਸੀਂ ਪੰਜ ਹਜ਼ਾਰ ਸਾਈ ਹੋ ਗਈ, ਉਹ ਵਾਪਸ ਦਿੱਤੀ ਜਾਊ, ਨਹੀਂ ਲੋਨ ਹੁੰਦਾ, ਉਹ ਕਿਸੇ ਦਾ ਪੈਸਾ ਨਹੀਂ ਰੱਖਿਆ ਜਾਊਗਾ।
ਹੂੰ ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ,
ਜੇ ਕਿਸੇ ਦਾ ਮਤਲਬ ਲੋਨ ਨਹੀਂ ਹੁੰਦਾ ਤਾਂ ਉਹਦੇ ਸਾਈ ਵਾਲੇ ਪੈਸੇ ਸਾਰੇ ਵਾਪਸ।
ਹਾਂ, ਉਹਦੇ ਪੈਸੇ ਸਾਰੇ ਵਾਪਸ ਕੀਤੇ ਜਾਣਗੇ।
ਆ ਜਾਓ ਜੀ, ਅੱਗੇ ਚੱਲੀਏ ਫਿਰ ਆਪਾਂ।
ਹਾਂਜੀ, ਓਕੇ ਜੀ।
ਤੇ ਇੱਧਰ ਆ ਜਾਓ ਜੀ, ਗ੍ਰੈਂਡ ਆਈ ਟੈਨ ਸਪੋਰਟਸ।
ਇਹਦੀ ਆ ਲਵਾਈ ਉਹਨੂੰ ਕਹਿ ਡਿਟੇਲ।
ਆ ਜਾਓ ਜੀ, ਆ ਜਾਓ। ਆਈ ਟੈਨ ਸਪੋਰਟਸ ਆ ਗਈ ਜੀ ਆਪਣੇ ਲਵੇ, ਦੋ ਹਜ਼ਾਰ ਸਤਾਰਾਂ ਮਾਡਲ, ਪੈਟਰੋਲ ਦੀ, ਥਰਡ ਓਨਰ ਦੀ ਗੱਡੀ ਆ, ਤਿੰਨ ਲੱਖ ਪਚਾਸੀ ਹਜ਼ਾਰ।
ਹਾਂਜੀ ਹਾਂਜੀ, ਥਰਡ ਓਨਰ ਦੀ ਹੈ ਜੀ। ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਆਈ ਟੈਨ ਬਹੁਤ ਸੋਹਣੀ ਗੱਡੀ ਕਾਰ, ਮੋਹਾਲੀ ਦਾ ਨੰਬਰ ਹੈ ਜੀ, ਪੀ ਬੀ ਪੈਂਹਠ।
ਹਾਂਜੀ, ਚਲੋ ਜੀ, ਸਿਆਜ।
ਅਗਲੀ ਗੱਡੀ ਆ ਗਈ ਸਿਆਜ ਵੀ ਡੀ ਆਈ, ਵੀਹ ਸੌ ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਦੀ ਆ, ਛਿਆਨਵੇਂ ਹਜ਼ਾਰ ਕਿਲੋਮੀਟਰ ਹੋਈ ਆ, ਇੱਕ ਪੀਸ ਪੇਂਟ ਆ ਜੀ ਇਹਦਾ।
ਲਓ ਵੀ ਸਿਆਜ ਤਾਂ। ਹੂੰ ਠੀਕ ਹੈ ਬਾਈ।
ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਹੈ ਜੀ।
ਚਾਰ ਲੱਖ ਤੇ ਅੱਸੀ ਹਜ਼ਾਰ ਦੀ ਸਿਆਜ, ਵੀਹ ਸੌ ਪੰਦਰਾਂ।
ਅੱਸੀ ਹਜ਼ਾਰ ਦੀ, ਹਾਂਜੀ ਹਾਂਜੀ, ਵੀਹ ਸੌ ਪੰਦਰਾਂ, ਸੰਗਰੂਰ ਦਾ ਨੰਬਰ ਹੈ ਜੀ ਇਹਦਾ।
ਹੂੰ ਆ ਜਾਓ ਜੀ, ਨੈਕਸਨ ਆ ਗਈ ਜੀ ਆਪਣੇ ਲਵੇ ਵੀਹ ਸੌ ਇੱਕੀ।
ਇੱਕੀ, ਹਾਂਜੀ ਹਾਂਜੀ, ਸੈਕੰਡ ਓਨਰ ਦੀ ਆ, ਇੱਕ ਲੱਖ ਕਿਲੋਮੀਟਰ ਚੱਲੀ ਹੋਈ ਹੈ ਜੀ, ਪੰਜ ਲੱਖ ਪੰਜਾਹ ਹਜ਼ਾਰ ਦੀ।
ਹਾਂਜੀ, ਸੈਕਿੰਡ ਓਨਰ ਦੀ ਗੱਡੀ ਆ, ਪੰਜ ਲੱਖ ਤੇ ਪੰਜਾਹ ਹਜ਼ਾਰ ਡਿਮਾਂਡ ਹੈ।
ਹਾਂਜੀ
ਚਲੋ ਵੀ, ਟਾਇਰ ਗੱਡੀ ਦੇ ਚੈੱਕ ਕਰੋ, ਅਲਾਈ ਟਾਇਰ ਗੱਡੀ ਦੇ ਐਕਸਟਰਾ ਲੱਗੇ ਹੋਏ ਨੇ ਬਾਈ।
ਹਾਂਜੀ, ਟਾਇਰ ਵਧੀਆ, ਰਿਪੋਰਟ ਆ ਸਾਰੀ ਓਕੇ, ਅਲਾਏ ਲੱਗੇ ਹੋਏ ਨੇ ਪਲਾਟੀ ਦੇ, ਬਹੁਤ ਸੋਹਣੇ।
ਹੂੰ
ਹੋਂਡਾ ਅਮੇਜ ਆ ਗਈ ਜੀ ਅਗਲੀ, ਵੀ ਵੀਹ ਸੌ ਉੱਨੀ ਆ, ਸੈਕੰਡ ਓਨਰ ਦੀ, ਪੰਜ ਲੱਖ ਪੈਂਤੀ ਹਜ਼ਾਰ ਦੀ ਆ, ਵਾਈਟ ਰੰਗ 'ਚ, ਬਹੁਤ ਸੋਹਣੀ ਕਾਰ ਹੈ ਵੀ ਹੋਂਡਾ ਅਮੇਜ।
ਸੈਕਿੰਡ ਓਨਰ ਦੀ ਜੀ। ਠੀਕ ਹੈ ਬਾਈ ਜੀ, ਪੰਜ ਲੱਖ ਤੇ ਪੈਂਤੀ ਹਜ਼ਾਰ ਦੀ। ਅੱਗੇ ਆ ਗਈ ਜੀ ਆਪਣੇ ਲਵੇ ਆਲਟੋ ਨੌ ਮਾਡਲ।
ਆਲਟੋ ਨੌ ਮਾਡਲ ਐਲ ਐਕਸ ਆਈ ਜੀ, ਥਰਡ ਓਨਰ ਦੀ ਆ, ਵੀਹ ਸੌ ਅਠਾਈ ਤੱਕ ਪਾਸ ਆ, ਇੱਕ ਲੱਖ ਪੱਚੀ ਹਜ਼ਾਰ ਦੀ ਡਿਮਾਂਡ ਆ।
ਹਾਂਜੀ। ਹੂੰ ਹੂੰ
ਚੈਰੀ ਕਲਰ 'ਚ ਬਹੁਤ ਪਿਆਰਾ ਕਲਰ ਆ ਜੀ।
ਬਾਈ ਓਰੀਜਨਲ ਪੇਂਟ ਦੀ ਹੈ?
ਹਾਂ, ਗੱਡੀ ਸਾਰੀ ਓਰੀਜਨਲ ਪੇਂਟ ਦੀ ਆ ਜੀ, ਬੋਰਨਟ ਥੋੜ੍ਹਾ ਜਿਹਾ ਤੇ ਧੱਬੇ ਜੇ ਪਏ ਹੋਏ ਆ, ਉਹ ਓਰੀਜਨਲ ਆ ਵੈਸੇ, ਤਾਂ ਹੀ ਇਹਨੂੰ ਰਗੜਾਈ ਨਹੀਂ ਹੋਈ।
ਹਾਂਜੀ, ਪੇਂਟ ਹੋਣ ਵਾਲਾ। ਹਾਂਜੀ ਹਾਂਜੀ ਬਾਈ।
ਹਾਂਜੀ, ਇੱਕ ਲੱਖ ਪੱਚੀ ਹਜ਼ਾਰ ਦੀ ਜੀ।
ਕਿੰਨੇ ਦੀ ਹੈ ਬਾਈ ਇਹ? ਇੱਕ ਪੱਚੀ ਦੀ।
ਅੱਗੇ ਆ ਗਈ ਜੀ ਆਟੋ ਸੈਂਟਰੋ, ਦੋ ਹਜ਼ਾਰ ਛੇ ਮਾਡਲ ਆ, ਥਰਡ ਓਨਰ ਆ,
ਹਾਂਜੀ, ਲਓ ਜੀ, ਚਲੋ ਬਾਈ ਦੱਸੋ ਜੀ ਫਿਰ ਇਹਦਾ ਬਾਈ ਹਿੱਸਾ ਪੈਣ ਵਾਲਾ।
ਆਟੋ ਆ ਜੀ ਸੈਂਟਰੋ ਦੋ ਹਜ਼ਾਰ ਛੇ ਮਾਡਲ ਆ, ਥਰਡ ਓਨਰ ਦੀ ਆ ਜੀ, ਪਾਸਿੰਗ ਵੈਲਿਡ ਆ ਇਹਦੀ, ਇੱਕ ਲੱਖ ਪੰਜ ਹਜ਼ਾਰ ਦੀ ਗੱਡੀ ਆ ਜੀ।
ਹਾਂਜੀ। ਹੂੰ ਹੂੰ ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂਜੀ ਹਾਂਜੀ।
ਉਸ ਤੋਂ ਬਿਨਾਂ ਸਵਿਫਟ ਆ ਗਈ ਜੀ।
ਅੱਗੇ ਆ ਗਈ ਸਵਿਫਟ, ਵੀਹ ਸੌ ਪੰਦਰਾਂ ਮਾਡਲ ਆ ਜੀ, ਸਵਿਫਟ ਸੈਕੰਡ ਓਨਰ ਦੀ ਆ, ਚਾਰ ਲੱਖ ਪੈਂਤੀ ਹਜ਼ਾਰ ਦੀ ਆ ਜੀ।
ਹੂੰ ਹਾਂਜੀ ਹਾਂਜੀ ਬਾਈ, ਠੀਕ ਹੈ ਵੀਰੇ।
ਹਾਂਜੀ।
ਆਲਟੋ ਆ ਗਈ ਜੀ, ਬਹੁਤ ਸੋਹਣੀ ਆਲਟੋ ਜੀ।
ਅਗਲੀ ਆ ਗਈ ਅਲਟੋ ਐਲ ਐਕਸ ਆ ਜੀ, ਇਹ ਦੋ ਹਜ਼ਾਰ ਨੌ ਮਾਡਲ ਆ, ਸੈਕੰਡ ਓਨਰ ਆ ਜੀ, ਵੀਹ ਸੌ ਉਨੱਤੀ ਤੱਕ ਪਾਸ ਆ, ਇੱਕ ਲੱਖ ਅਠੱਤੀ ਹਜ਼ਾਰ ਦੀ ਇਹਦੀ ਰੇਟ ਆ ਜੀ।
ਹਾਂਜੀ, ਨੌ ਮਾਡਲ, ਉਨੱਤੀ ਤੱਕ ਪਾਸੇ ਹੈ। ਹੂੰ
ਵਾਈਟ ਰੰਗ 'ਚ ਆ ਗੱਡੀ, ਬਹੁਤ ਸੋਹਣੀ ਸਾਫ ਸੁਥਰੀ ਆ ਜੀ।
ਬਾਈ ਗੱਡੀ ਬਹੁਤ ਸਾਫ਼ ਸੁਥਰੀ ਖੜੀ ਹੈ ਜੀ। ਹਾਂਜੀ,
ਹਾਂਜੀ। ਅਗਲੀ ਗੱਡੀ ਆ ਗਈ ਜੀ ਮਰਾਜੋ।
ਚਲੋ ਮਰਾਜੋ।
ਅਗਲੀ ਗੱਡੀ ਆ ਗਈ ਮਰਾਜੋ, ਵੀਹ ਸੌ ਉੱਨੀ ਮਾਡਲ, ਸੈਕੰਡ ਓਨਰ ਆ ਜੀ, ਓਰੀਜਨਲ ਇਕਿਆਸੀ ਹਜ਼ਾਰ ਚੱਲੀ ਆ, ਵੀਹ ਸੌ ਚੌਂਤੀ ਤੱਕ ਪਾਸਿੰਗ ਆ ਜੀ, ਪੰਜ ਲੱਖ ਪੰਜਾਹ ਹਜ਼ਾਰ ਇਹਦੀ ਕੀਮਤ ਆ ਜੀ।
ਹੂੰ ਠੀਕ ਹੈ ਜੀ। ਫਰੰਟ ਸੀਸਾ ਚੇਂਜ ਹੋਣ ਵਾਲਾ।
ਫਰੰਟ ਸੀਸਾ ਟੁੱਟਿਆ ਹੋਇਆ, ਚੇਂਜ ਕਰਾ ਦਾਂਗੇ ਜੀ,
ਚਲੋ ਜੀ ਬਾਈ, ਚੇਂਜ ਕਰਵਾ ਕੇ ਦੇਣਗੇ ਜਾਂ ਮਾਲਕ ਵੱਲੋਂ ਇਹ?
ਚੇਂਜ ਕਰਾ ਕੇ ਦੇ ਦਾਂਗੇ ਜਾਂ ਕੋਈ ਚੱਕਰ ਨਹੀਂ ਇਹਦੇ 'ਚ।
ਆ ਜਾਓ ਬਾਈ। ਅੱਗੇ ਦੋ ਗੱਡੀਆਂ ਲਗਜ਼ਰੀ ਖੜੀਆਂ ਨੇ, ਤੁਹਾਨੂੰ ਉਹ ਵੀ ਦਿਖਾਉਣੇ ਆ। ਇੱਕ ਪਹਿਲਾਂ ਸਵਿਫਟ ਤੇ ਨਿਗਾਹ ਮਾਰੋ, ਡਿਜ਼ਾਇਰ ਤੇ।
ਸਵਿਫਟ ਡਿਜ਼ਾਇਰ ਆ ਜੀ, ਵੀਹ ਸੌ ਤੇਰਾਂ ਮਾਡਲ ਆ, ਥਰਡ ਓਨਰ ਆ, ਬਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਪਾਸਿੰਗ ਇਹਦੀ ਵੀਹ ਸੌ ਅਠਾਈ ਤੱਕ ਜੀ, ਤਿੰਨ ਲੱਖ ਤੀਹ ਹਜ਼ਾਰ ਦੀ ਗੱਡੀ ਆ ਜੀ।
ਠੀਕ ਹੈ ਜੀ, ਤੀਸਰੇ ਓਨਰ ਦੀ, ਤਿੰਨ ਲੱਖ ਤੇ ਤੀਹ ਹਜ਼ਾਰ ਦੀ ਦੇ ਦਾਂਗੇ।
ਹਾਂ, ਬੰਪਰ ਪੇਂਟ ਨੇ ਇਹਦੇ, ਬਹੁਤ ਸੋਹਣੀ ਗੱਡੀ ਹੈ ਜੀ ਇਹ।
ਹਾਂਜੀ ਬਾਈ, ਠੀਕ ਹੈ ਜੀ। ਇੱਧਰ ਜਿਵੇਂ ਤੁਸੀਂ ਦੇਖ ਲਓ ਹੁਣ ਬਾਈ, ਜਿਹੜੇ ਗੱਡੀਆਂ ਖਰੀਦੀ ਜਾਂਦੇ ਨੇ।
ਹਾਂ ਹਾਂ ਗੱਡੀਆਂ ਖਰੀਦੀ ਤੇ ਸੇਲ ਹੋਣ ਤੋਂ ਬਾਅਦ ਫੋਟੋ ਹੁੰਦੀ ਆ ਜੀ।
ਠੀਕ ਆ, ਆਲਟੋ ਖਰੀਦਿਆ ਬਾਈ ਉਹਨਾਂ ਨਾਲ।
ਸਾਡੇ ਵੀਰ ਹੁਣ ਜਸਵਿੰਦਰ ਸਿੰਘ ਜੀ, ਉਹਨਾਂ ਨਾਲ ਫੋਟੋ ਕਰਾ ਰਹੇ ਨੇ।
ਠੀਕ ਹੈ ਜੀ।
ਬਾਕੀ ਲੋਨ ਹੋ ਗਿਆ। ਆਹ ਗੱਡੀਆਂ ਸਾਰੀਆਂ ਆਹ ਵਿਕੀਆਂ ਹੋਈਆਂ ਨੇ ਫੋਰਡ ਵਗੈਰਾ ਦੀਆਂ।
ਹੂੰ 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 ਠੀਕ ਆ।
ਆਹਾ।
ਤੇ ਹਾਂਜੀ, ਤੁਸੀਂ ਅੱਜ ਅਮਰਗੜ੍ਹ ਦੇ ਤੇਰ੍ਹਵੇਂ ਮੇਲੇ ਦੇ ਵਿੱਚੋਂ ਗੱਡੀ ਖਰੀਦ ਕੇ ਲਿਆਓ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਕਿਵੇਂ ਲੱਗਿਆ ਜੀ ਇਹਨਾਂ ਨਾਲ ਕੰਟੈਕਟ ਕਰਕੇ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਗੱਡੀ ਲਈ ਹੈ ਜੀ ਤੁਸੀਂ ਅੱਜ?
ਹਾਂਜੀ ਹਾਂਜੀ, ਬਹੁਤ ਵਧੀਆ ਸਾਫ ਸੁਥਰੀ ਗੱਡੀ ਮਿਲੀ ਹੈ ਜੀ।
ਵਧੀਆ ਜੀ ਗੱਡੀ ਪੂਰੀ? ਪਹਿਲਾਂ ਵੀ ਆਏ ਜੀ ਮੇਲੇ ਦੇ ਵਿੱਚ ਕਦੇ?
ਹਾਂਜੀ ਹਾਂ, ਹਾਂਜੀ।
ਠੀਕ ਹੈ ਜੀ। ਲਓ ਜੀ ਬਾਈ ਜੀ, ਤੇ ਜਸਵਿੰਦਰ ਸਿੰਘ ਜੀ ਨੇ ਇਹਨਾਂ ਨੂੰ ਗੱਡੀ ਦਿੱਤੀ ਆ। ਬਾਈ ਕਿਵੇਂ ਲੱਗੀ ਗੱਡੀ ਜੀ?
ਬਹੁਤ ਵਧੀਆ ਜੀ।
ਕਿਵੇਂ ਲੱਗੀ ਜੀ ਤੁਹਾਨੂੰ?
ਬਹੁਤ ਵਧੀਆ ਜੀ, ਗੁੱਡ।
ਕੀ ਕਹਿਣਾ ਚਾਹੋਗੇ ਜੀ ਲੋਕਾਂ ਨੂੰ?
ਨਹੀਂ, ਬਹੁਤ ਵਧੀਆ ਜੀ। ਜਿਹੜੇ ਆਉਂਦੇ ਆ ਤਾਂ ਗੱਡੀ ਦੇਖ ਕੇ ਤੁਸੀਂ ਲੈ ਕੇ ਜਾਓ, ਬਿਲਕੁਲ ਗੱਡੀਆਂ ਸਾਫ਼ ਨੇ ਜੀ ਬਿਲਕੁਲ।
ਸਾਰੀਆਂ ਗੱਡੀਆਂ ਸਾਫ਼ ਸੁਥਰੀਆਂ ਖੜੀਆਂ ਨੇ ਜੀ।
ਹਾਂ, ਆਪਣਾ ਦੀਵਾਲੀ ਬੰਪਰ ਕੱਢੋ ਤੁਸੀਂ।
ਠੀਕ ਹੈ, ਤੇ ਅੱਜ ਲੈ ਕੇ ਚੱਲੇ ਜੀ ਫਿਰ ਟੋਕਨ?
ਹਾਂਜੀ ਹਾਂਜੀ ਹਾਂ, ਲੈ ਕੇ ਚੱਲੋ।
ਲਓ ਜੀ, ਹੋ ਗਈਆਂ ਜੀ ਵਧਾਈਆਂ। ਤੇ ਬਾਕੀ ਆਪਾਂ ਜਸਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹਣਗੇ ਇਸ ਮੇਲੇ ਬਾਰੇ? ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ? ਪਹਿਲਾਂ ਤਾਂ ਸਵਾਗਤ ਤੁਹਾਡਾ, ਤੁਸੀਂ ਆਏ ਹੋ, ਧੰਨਵਾਦ ਤੁਹਾਡਾ ਬਹੁਤ ਹੈ ਨਾ, ਤੁਸੀਂ ਆਏ ਹੋ।
ਬਹੁਤ ਵਧੀਆ। ਹਾਂਜੀ ਹਾਂਜੀ ਬਾਈ, ਠੀਕ ਹੈ ਜੀ। ਹਾਂਜੀ, ਤੇ ਬਾਈ ਜੀ ਅੱਜ ਕੀ ਬੋਲ ਕਹਿਣਾ ਚਾਹੋਗੇ ਦੀਵਾਲੀ ਦੇ ਮੌਕੇ?
ਦੀਵਾਲੀ ਤੇ ਬਸ ਰੌਣਕਾਂ ਲੱਗੀਆਂ ਹੋਈਆਂ ਨੇ ਜੀ, ਤੁਸੀਂ ਦੇਖ ਹੀ ਰਹੇ ਹੋ।
ਹਾਂਜੀ, ਮੈਂ ਸੁਣਿਆ ਜੀ ਟੋਕਨ ਕੱਢ ਰਹੇ ਹੋ ਅੱਜ ਤੁਸੀਂ।
ਮਤਲਬ ਆਨਲਾਈਨ ਕੱਢ ਰਹੇ ਹਾਂ ਵੈਸੇ ਅਸੀਂ, ਹਰੇਕ ਗੱਡੀ ਦੇ ਨਾਲ ਇੱਕ ਗਿਫਟ ਦੇ ਰਹੇ ਹਾਂ ਦੀਵਾਲੀ ਤੇ, ਹਰੇਕ ਗੱਡੀ ਦੇ ਨਾਲ।
ਹਾਂਜੀ, ਠੀਕ ਹੈ ਬਾਈ, ਠੀਕ ਹੈ ਜੀ।
ਤੇ ਟੋਕਨ ਵਾਲਾ ਇਹ ਸੀਗਾ ਵੀ ਅਸੀਂ ਵੀਡੀਓ ਬਣਾਈ ਸੀ ਪਹਿਲਾਂ, ਉਹਦੇ 'ਚ ਇਹ ਸੀਗਾ ਵੀ ਜਿਹੜਾ ਪੰਜ ਜਣਿਆਂ ਨੂੰ ਸ਼ੇਅਰ ਕਰੂਗਾ ਉਹਦਾ ਅਸੀਂ ਆਨਲਾਈਨ ਕੂਪਨ ਪਾ ਦਾਂਗੇ।
ਟੋਕਨ ਵਾਲਾ ਕੀ ਹਿਸਾਬ ਕਿਤਾਬ ਆ ਜੀ? ਹੂੰ ਹਾਂਜੀ, ਠੀਕ ਹੈ ਜੀ। ਚਾਹੇ ਕੋਈ ਗੱਡੀ ਨਹੀਂ ਵੀ ਲੈਂਦਾ।
ਆਨਲਾਈਨ ਅਸੀਂ ਨਾ, ਚਾਹੇ ਲਵੇ ਚਾਹੇ ਨਾ ਲਵੇ।
ਹਾਂਜੀ
ਪਹਿਲਾਂ ਪਿਛਲੇ ਮਹੀਨੇ ਵੀ ਕੱਢਿਆ ਸੀ ਨੇ, ਅੰਮ੍ਰਿਤਸਰ ਤੋਂ ਉਹਨਾਂ ਨੇ ਜਿੱਤਿਆ ਸੀਗਾ ਪ੍ਰਾਈਜ਼।
ਹਾਂਜੀ ਬਾਈ, ਠੀਕ ਹੈ ਜੀ।
ਤੇ ਸਵਾ ਪੰਜ ਸਵਾ ਪੰਜ ਵਜੇ ਅਸੀਂ ਲਾਈਵ ਕਰ ਦੇਣਾ।
ਠੀਕ ਹੈ ਬਾਈ।
ਇਹ ਹੈ ਜੀ ਸਿਸਟਮ। ਬਾਕੀ ਗੱਡੀਆਂ ਤੁਸੀਂ ਦੇਖ ਰਹੇ ਹੋ। ਮੇਨ ਚੀਜ਼, ਮੇਨ ਖੂਬੀ ਸਾਡੀ ਇੱਥੇ ਇਹ ਹੈ ਵੀ ਅ, ਸਾਡੇ ਨਾਲ ਡੀਲ ਕਰਕੇ ਅਗਲੇ ਨੂੰ ਇਹ ਨਹੀਂ ਲੱਗਦਾ ਵੀ ਇਹ ਯਾਰ ਵਪਾਰੀ ਬੰਦੇ ਨੇ, ਮਤਲਬ ਫੈਮਲੀਅਰ ਬਿਹੇਵੀਅਰ ਹੈ।
ਹਾਂਜੀ ਬਾਈ।
ਤੁਸੀਂ ਮਿਲ ਰਹੇ ਹੋ ਸਾਰਿਆਂ ਨੂੰ, ਦੇਖ ਰਹੇ ਹੋ, ਮਤਲਬ ਬਹੁਤ ਸੋਹਣਾ ਡੀਲ ਕਰਦੇ ਨੇ, ਰੇਟ ਸਾਡੇ ਬਹੁਤ ਘੱਟ ਨੇ, ਇਹ ਹੈ।
ਜੀ ਬਿਲਕੁਲ। ਹਾਂਜੀ ਬਾਈ, ਸਾਰੀਆਂ ਗੱਡੀਆਂ ਅਸੀਂ ਹੁਣ ਘੁੰਮ ਫਿਰ ਕੇ ਦੇਖਿਆ, ਸਾਰੀਆਂ ਗੱਡੀਆਂ ਤਕਰੀਬਨ ਇੱਥੇ ਸਾਫ਼ ਨੇ ਤੇ ਸਾਰੀਆਂ ਗੱਡੀਆਂ ਦੇ ਵਾਜਬ ਰੇਟ ਨੇ।
ਹਾਂਜੀ, ਸਾਫ਼ ਨੇ। ਹਾਂਜੀ ਹਾਂ,
ਬਾਈ ਜੀ, ਹਰੇਕ ਮਹੀਨੇ ਦੇ ਦੂਸਰੇ ਐਤਵਾਰ ਨੂੰ ਲੱਗਦਾ ਜੀ?
ਹਰੇਕ ਮਹੀਨੇ ਦੇ ਦੂਸਰੇ ਐਤਵਾਰ ਲਾਉਂਦੇ ਜੀ, ਅਮਰਗੜ੍ਹ ਵਿਖੇ ਲਾਉਂਦੇ ਆਪਾਂ।
ਹੂੰ ਤੇ ਅਗਲਾ ਆਪਾਂ ਅਨਾਉਂਸ ਕਰ ਦਈਏ ਫਿਰ,
ਹਾਂ, ਅਗਲਾ ਡੇਟ ਨਹੀਂ ਹਲੇ ਮੇਰੇ ਯਾਦ।
ਮਤਲਬ ਨਵੰਬਰ ਦੇ ਦੂਸਰੇ ਐਤਵਾਰ ਨੂੰ
ਹਾਂਜੀ ਹਾਂ, ਨਵੰਬਰ ਦੇ ਦੂਸਰੇ ਐਤਵਾਰ ਨੂੰ ਆਪਾਂ।
ਕਾਰ ਮੇਲਾ ਲੱਗਣਾਗਾ ਅਮਰਗੜ੍ਹ ਦੇ ਵਿੱਚ।
ਹਾਂਜੀ ਹਾਂ,
ਆਪਣੀਆਂ ਬ੍ਰਾਂਚਾਂ ਕਿੱਥੇ ਕਿੱਥੇ ਨੇ ਬਾਈ ਹੋਰ?
ਬਹੀੜ ਹੈ ਜੀ ਆਪਣੀ ਇੱਧਰ ਅੱਗੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਇੱਕ ਬਰਨਾਲੇ ਦੇ ਵਿੱਚ ਆਪਣੀ ਮੇਨ ਜੀ ਮਾਲ ਦੇ ਨਾਲ ਹੈ, ਅਤੇ ਸੰਗਰੂਰ ਆਪਣਾ ਹੈਗਾ ਨਾਨਕਿਆਣਾ ਗੁਰਦੁਆਰਾ ਸਾਹਿਬ ਜਿਹੜਾ, ਨਾ ਨਾਨਕਿਆਣਾ ਚੌਂਕ ਆ ਜਿਹੜਾ, ਉਹਦੇ ਨਾਲ ਬਿਲਕੁਲ ਜੀ, ਸ਼ਿਵਮ ਕਲੋਨੀ ਸਾਹਮਣੇ।
ਹਾਂਜੀ, ਠੀਕ ਹੈ ਜੀ। ਹੂੰ ਠੀਕ ਹੈ ਜੀ। ਹਾਂਜੀ ਬਾਈ, ਠੀਕ ਹੈ ਜੀ। ਤੇ ਨੰਬਰ ਬੋਲ ਦਿਓ ਜੀ ਇੱਕ ਵਾਰ।
ਪਚਾਸੀ ਪੰਜ ਸੌ ਉਨਾਨਵੇਂ ਅਠਾਨਵੇਂ ਤਿੰਨ ਸੌ ਪੱਚੀ।
ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਠੀਕ ਆ ਬਾਈ ਜੀ।
ਆਜੋ ਬਾਈ, ਤੁਹਾਨੂੰ ਅੱਗੇ ਗੱਡੀਆਂ ਹੋਰ ਚੈੱਕ ਕਰਵਾਉਣਾ। ਇੱਧਰ ਖੜੀ ਹੈ ਬਾਈ ਬਹੁਤ ਸੋਹਣੀ ਸਾਫ ਸੁਥਰੀ ਲਗਜ਼ਰੀ ਗੱਡੀ ਜੈਗੁਆਰ।
ਵੀਹ ਸੌ ਦਸ ਮਾਡਲ ਆ ਜੀ, ਸੈਕੰਡ ਓਨਰ ਦੀ ਆ ਜੀ।
ਹੂੰ ਇਹਦਾ ਬਾਈ ਅੰਦਰੋਂ ਚੈੱਕ ਕਰਵਾਉਣ ਵਾਲੀ ਗੱਲ।
ਹਾਂ, ਉਹ ਪੂਰੀ ਕਰਾਓ।
ਆ ਜਾਓ ਬਾਈ।
ਅਠਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਦਸੰਬਰ ਵੀਹ ਸੌ ਪੱਚੀ ਤੱਕ ਆ।
ਹੂੰ ਲੈ ਬਈ ਮਿੱਤਰਾ, ਮਾਰ ਕੇ ਨਾ ਚੈੱਕ, ਹੱਥ ਲਾਉਣ ਸਾਰ ਕਹਿੰਦੇ ਰਿੰਗਣ ਲੱਗ ਜਾਂਦੀ ਆ ਜਵਾਕਾਂ ਵਾਂਗੂ।
ਇਹ ਇਹ ਬੰਦ ਕਰਨਾ ਪੈਣਾ ਇਹਨੂੰ ਤੁਸੀਂ ਮਾੜਾ।
ਕਰੋ ਬਾਈ ਕਰਾਂ ਚੈੱਕ। ਬਾਈ ਦੁਬਾਰਾ ਬੋਲਿਓ ਜੀ ਸਾਰੀ ਇਹਦੀ ਕਨਫੀਗਰੇਸ਼ਨ।
ਇਹ।
ਬਾਈ ਜੀ ਅੱਗੇ ਖੜੀ ਹੈਗੀ ਕਾਲੀ ਥਾਰ, ਬਹੁਤ ਸੋਹਣੀ ਸਾਫ ਸੁਥਰੀ ਥਾਰ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਦੀ। ਆਓ ਬਾਈ ਇੱਧਰ ਦੀ ਦਿਖਾਈਏ ਤੁਹਾਨੂੰ ਥਾਰ ਦਾ ਇੰਟੀਰੀਅਰ ਚੈੱਕ ਕਰੋ ਜੀ ਤੁਸੀਂ, ਬਹੁਤ ਪਿਆਰੀ ਗੱਡੀ ਹੈ ਜੀ ਤੇ ਪੂਰਾ ਮਜ਼ਬੂਤ ਲੋਹੇ ਵਾਲੀ ਥਾਰ ਆ ਜਿਹੜੀ ਉਹ ਗੱਡੀ ਹੈਗੀ ਇਹ। ਕਰੋ ਕਰਾਂ ਚੈੱਕ ਅੰਦਰੋਂ ਇੰਟੀਰੀਅਰ ਗੱਡੀ ਦਾ ਜੀ, ਪਿੱਛੋਂ ਵੀ ਸੀਟ ਕਵਰ ਗੱਡੀ ਦੇ ਓਕੇ ਨੇਗੇ, ਸਾਰਾ ਅੰਦਰ ਗੱਡੀ ਦੋ ਹਜ਼ਾਰ ਪੰਦਰਾਂ ਮਾਡਲ ਦੀ ਗੱਡੀ ਹੈ ਜੀ। ਤੇ ਇਸ ਗੱਡੀ ਦੀ ਡਿਮਾਂਡ ਰੱਖੀ ਹੋਈ ਹੈ ਜੀ ਪੰਜ ਲੱਖ ਤੇ ਤੀਹ ਹਜ਼ਾਰ, ਥਰਡ ਓਨਰ ਦੀ ਗੱਡੀ ਆ, ਪੰਜ ਲੱਖ ਤੀਹ ਹਜ਼ਾਰ ਆ। ਲਾਈਟ ਟਾਇਰ ਗੱਡੀ ਦੇ ਪੂਰੇ ਵਧੀਆ ਲੱਗੇ ਹੋਏ ਨੇ। ਜੈਗੁਆਰ ਤੁਹਾਨੂੰ ਅੱਗੇ ਆਪਾਂ ਦਿਖਾਏ ਦਿੱਤੀ ਤੇ ਇੱਧਰਲੀ ਲਾਈਨ ਦੇ ਵਿੱਚੋਂ ਆ ਜਾਓ ਵੀ ਤਕਰੀਬਨ ਤੁਹਾਨੂੰ ਹੁਣ ਛੋਟੀਆਂ ਗੱਡੀਆਂ ਤੁਹਾਨੂੰ ਮੈਂ ਜਿਵੇਂ ਦਿਖਾਈ ਦਿੱਤੀਆਂ ਬਾਈ, ਬਾਹਲੀਆਂ ਗੱਡੀਆਂ ਆਪਾਂ ਨੂੰ ਦਿਖਾਉਣ ਦੀ ਲੋੜ ਨਹੀਂ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਆ ਜਾਓ ਆਪਾਂ ਤੁਹਾਨੂੰ ਹੋਰ ਮੇਨ ਮੇਨ ਗੱਡੀਆਂ ਦਿਖਾ ਦਿੰਦੇ ਹਾਂ, ਜਿਵੇਂ ਕਿ ਹੁਣ ਉੱਧਰ ਸਕੋਰਪੀਓ ਖੜੀ ਹੈਗੀ। ਆ ਜਾਓ ਕਰਨ ਆਪਾਂ ਸਕੋਰਪੀਓ ਦਿਖਾ ਦਈਏ ਇੱਕ ਵਾਰ, ਵੱਡੀਆਂ ਗੱਡੀਆਂ ਦਿਖਾ ਦਈਏ ਬਾਈ ਸਕੋਰਪੀਓ। ਛੋਟੀਆਂ ਗੱਡੀਆਂ ਤਾਂ ਤੁਹਾਨੂੰ ਆਪਾਂ ਦਿਖਾਈ ਦਿੱਤੀਆਂ, ਤਕਰੀਬਨ ਆਈਡੀਆ ਹੋ ਜਾਂਦਾ ਬੰਦੇ ਨੂੰ ਵੀ ਇੰਨੀਆਂ ਕੁ ਮਿਲ ਜਾਂਦੀਆਂ ਨੇ, ਹੁਣ ਤਾਂ ਨਾ ਇਹਨੇ ਤੁਹਾਡੀਆਂ ਯਾਦ ਰਹਿਣੀਆਂ ਨੇ। ਪੰਦਰਾਂ ਮਾਡਲ ਦੀ ਜਿਵੇਂ ਆਪਾਂ ਕਹਿ ਦਈਏ ਉਰੇ ਸਕੋਰਪੀਓ ਖੜੀ ਹੈ ਜੀ, ਸੱਤ ਲੱਖ ਤੇ ਦਸ ਹਜ਼ਾਰ ਰੁਪਈਆ ਗੱਡੀ ਦੀ ਡਿਮਾਂਡ ਆ, ਪੰਦਰਾਂ ਮਾਡਲ ਦੀ ਹੈ ਜੀ, ਹਰਿਆਣਾ ਨੰਬਰ ਦੀ ਗੱਡੀ ਆ। ਤੇ ਇੱਧਰ ਆ ਗਈ ਜੀ ਆਪਣੇ ਲਵੇ ਦੋ ਹਜ਼ਾਰ ਚੌਦਾਂ ਮਾਡਲ ਦੀ ਸੈਕਿੰਡ ਓਨਰ ਦੀ, ਇਹ ਹੈਗੀ ਜੀ ਸਾਢੇ ਛੇ ਲੱਖ ਰੁਪਏ ਦੀ, ਸਾਢੇ ਛੇ ਲੱਖ ਰੁਪਏ ਦੀ। ਦੋਨੋਂ ਹਰਿਆਣਾ ਨੰਬਰ ਦੀਆਂ ਗੱਡੀਆਂ ਨੇ ਜੀ, ਔਰ ਦੋਨੋਂ ਗੱਡੀਆਂ ਦੇ ਬਈ ਟਾਇਰ ਚੈੱਕ ਕਰੋ। ਆਹ ਗੱਡੀ ਦਾ ਨਾ ਖੜਾਵਾ ਇੱਧਰੋਂ ਕਰਨ ਉਰੋਂ ਦਿਖਾ ਗੱਡੀ ਕਿਨਾ ਬਰੀਕ ਜਿਹੇ ਨਾਲ ਜੱਚਦੀ ਆ ਨਾ ਬਈ, ਫੁੱਲ ਘੈਂਟ ਲੱਗਦੀ ਆ ਗੱਡੀ ਇਹ। ਆ ਜਾਓ ਬਈ ਅੰਦਰ, ਅੱਗੇ ਤੁਹਾਨੂੰ ਹੋਰ ਗੱਡੀਆਂ ਦਿਖਾ ਦਈਏ ਕਿਰਾਂ। ਆ ਜਾਓ, ਸਾਫ ਸਾਫ ਜਿਹੀਆਂ ਗੱਡੀਆਂ ਤੁਹਾਨੂੰ ਦਿਖਾ ਦਈਏ ਬਈ। ਆ ਜਾ ਬਈ ਕਰਨ, ਆਹ ਗੱਡੀ ਹੋ ਗਈ ਆ ਜਾਓ ਜੀ, ਪੋਲੋ ਦੋ ਹਜ਼ਾਰ ਬਾਰਾਂ ਮਾਡਲ ਦੀ ਹੈ ਜੀ, ਦੂਸਰੇ ਓਨਰ ਦੀ ਆ, ਛਿਆਸੀ ਹਜ਼ਾਰ ਡਰਾਈਵ ਹੋਈ ਹੈ, ਇੱਕ ਤੇ ਇੱਕ ਪਝੱਤਰ ਡਿਮਾਂਡ ਆ, ਇੱਕ ਪਝੱਤਰ ਡਿਮਾਂਡ ਪੋਲੋ ਦੀ। ਆ ਜਾਓ ਜੀ, ਦੋ ਆਲਟੋਆਂ ਦਿਖਾ ਦਿੰਦੇ ਹਾਂ ਕਿਉਂਕਿ ਆਲਟੋ ਵਾਲੇ ਸ਼ੌਕੀਨ ਬਹੁਤ ਨੇ। ਗਿਆਰਾਂ ਮਾਡਲ ਦੀ ਜਿਵੇਂ ਆਲਟੋ ਆ ਗਈ ਉਰੇ, ਪਹਿਲੇ ਓਨਰ ਦੀ ਆ, ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਗੱਡੀ ਦੀ। ਆ ਜਾਓ ਵੀ, ਇੱਕ ਹੋਰ ਆਲਟੋ ਖੜੀ ਆ ਬਲੈਕ ਕਲਰ ਦੀ, ਇਹ ਆ ਗਈ ਦਸ ਮਾਡਲ, ਇਹ ਵੀ ਪਹਿਲੇ ਓਨਰ ਦੀ ਆ, ਇਹਦੀ ਇੱਕ ਪੰਤਾਲੀ ਡਿਮਾਂਡ ਆ ਜੀ। ਉਹ ਵੀ ਗਿਆਰਾਂ ਮਾਡਲ ਦੀ ਆ, ਇਹ ਵੀ ਗਿਆਰਾਂ ਮਾਡਲ ਦੀ ਆ, ਇਹ ਪਹਿਲੇ ਓਨਰ ਦੀ ਆ ਜੀ, ਇਹ ਵੀ ਪਹਿਲੇ ਓਨਰ ਦੀ ਆ। ਇਹਦੀ ਇੱਕ ਅੱਸੀ ਹੈ ਜੀ ਡਿਮਾਂਡ ਤੇ ਇਹਦੀ ਇੱਕ ਪੰਤਾਲੀ ਆ ਡਿਮਾਂਡ। ਦੋਨੋਂ ਗੱਡੀਆਂ ਬਹੁਤ ਸਾਫ਼ ਸੁਥਰੀਆਂ ਨੇ। ਚਲੋ ਜੀ, ਅੱਗੇ ਚੱਲਦੇ ਹਾਂ। ਆ ਜਾਓ ਬਈ, ਤੁਹਾਨੂੰ ਮੇਨ ਮੇਨ ਜਿਹੀਆਂ ਗੱਡੀਆਂ ਦਿਖਾ ਦਈਏ ਹੁਣ ਆਪਾਂ। ਇੱਧਰ ਤਾਂ ਸਾਰੀਆਂ ਹੁਣ ਸਵਿਫਟਾਂ ਖੜੀਆਂ ਨੇ, ਠੀਕ ਹੈ ਬਈ। ਤੇ ਅੱਗੇ ਚੱਲ ਕੇ ਦੇਖਦੇ ਹਾਂ ਜੇ ਕਿਤੇ ਹੋਰ ਵਧੀਆ ਗੱਡੀ ਖੜੀ ਹੈਗੀ, ਉਹ ਦਿਖਾ ਦਈਏ ਤੁਹਾਨੂੰ। ਆ ਜਾਓ, ਬਲੈਰੋ ਖੜੀ ਹੈਗੀ, ਐਕਸ ਯੂ ਵੀ ਖੜੀ ਆ, ਜਾ ਤੁਹਾਨੂੰ ਦਿਖਾਉਣੇ ਆ। ਆ ਜਾ ਬਈ ਕਰਾਂ, ਆ ਜਾ ਕਰਨ ਕਰਾ ਹਿੰਮਤ ਨਾਲ। ਗਰਮੀ ਬਈ ਬਹੁਤ ਪੈਂਦੀ ਆ, ਪੇਜ ਨੂੰ ਫੋਲੋ ਕਰ ਲਿਓ ਆਪਣੇ ਨੂੰ, ਕਮੈਂਟ ਜ਼ਰੂਰ ਕਰਿਓ ਇੱਕ ਵਾਰ। ਲਓ ਵੀ ਕਰਾਂ ਕਰੋ ਚੈੱਕ ਐਕਸ ਯੂ ਵੀ ਦੋ ਹਜ਼ਾਰ ਅਠਾਰਾਂ ਮਾਡਲ ਦੀ ਗੱਡੀ ਹੈ ਜੀ, ਸੈਕਿੰਡ ਓਨਰ ਦੀ, ਛੇ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਆ, ਦੋ ਹਜ਼ਾਰ ਅਠਾਰਾਂ ਮਾਡਲ ਦੀ, ਠੀਕ ਆ ਬਈ। ਤੇ ਅੱਗੇ ਜਿਵੇਂ ਹੋਰ ਵੀ ਖੜੀਆਂ ਨੇ, ਆਈ ਟਵੰਟੀ ਖੜੀ ਆ ਜੀ, ਇਹ ਆ ਗਈ ਆਪਣੇ ਲਵੇ ਦੋ ਹਜ਼ਾਰ ਬਾਰਾਂ ਮਾਡਲ, ਢਾਈ ਲੱਖ ਰੁਪਏ ਦੀ। ਟਾਇਰ ਵਗੈਰਾ ਗੱਡੀ ਦੇ ਲਾਏ, ਟਾਇਰ ਗੱਡੀ ਦੇ ਲੱਗੇ ਹੋਏ ਨੇ, ਬਹੁਤ ਸੋਹਣੀ ਸਾਫ਼ ਸੁਥਰੀ ਗੱਡੀ ਹੈ ਜੀ। ਕੇ ਟੈਨ ਦੋ ਹਜ਼ਾਰ ਉੱਨੀ ਮਾਡਲ, ਪਹਿਲੇ ਓਨਰ ਦੀ ਹੈ ਜੀ, ਤਿੰਨ ਲੱਖ ਰੁਪਈਆ ਡਿਮਾਂਡ ਆ, ਤਿੰਨ ਲੱਖ ਰੁਪਈਆ ਡਿਮਾਂਡ ਆ ਗੱਡੀ ਦੀ। ਆ ਜਾਓ ਕਿਹਾ ਕਰਨ, ਹੁਣ ਆਪਾਂ ਬਲੈਰੋ ਦਿਖਾ ਦਈਏ ਇੱਕ ਵਾਰ ਬਈ। ਬਲੈਰੋ ਟਰਬੋ ਲਿਖਾ ਰੱਖਿਆ ਬਾਈ ਨੇ, ਹੈ ਨੌ ਮਾਡਲ ਹੈ ਜੀ ਬਲੈਰੋ, ਤੇ ਓਨਰ ਹੈਗਾ ਜੀ ਇਹਦਾ ਸੈਕਿੰਡ, ਸੈਕਿੰਡ ਓਨਰ ਹੈ ਜੀ। ਸਵਾ ਦੋ ਲੱਖ ਰੁਪਏ ਦੀ ਗੱਡੀ ਬਣ ਜੂਗੀ, ਦੋ ਲੱਖ ਪੱਚੀ ਹਜ਼ਾਰ ਦੀ। ਲਓ ਜੀ ਮਿੱਤਰੋ, ਮਾਰੋ ਕਰਾਨੇਗਾ ਬਸ। ਤੇ ਇੱਕ ਆਲਟੋ ਹੋਰ ਖੜੀ ਆ, ਇਹ ਵੀ ਦਿਖਾ ਦਈਏ ਆਪਾਂ, ਵਾਈਟ ਕਲਰ ਦੀ। ਇਹ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ, ਸੈਕਿੰਡ ਓਨਰ ਦੀ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਗੱਡੀ ਦੀ ਡਿਮਾਂਡ ਆ, ਇੱਕ ਲੱਖ ਤੇ ਸੱਠ ਹਜ਼ਾਰ। ਬਾਕੀ ਆਹ ਗੱਡੀਆਂ ਖੜੀਆਂ ਨੇ ਤਕਰੀਬਨ, ਤੁਹਾਨੂੰ ਆਪਾਂ ਦਿਖਾਈ ਦਿੱਤਾ। ਸਵਿਫਟ ਦੋ ਹਜ਼ਾਰ ਬਾਰਾਂ ਸੈਕਿੰਡ ਓਨਰ ਦੀ, ਇਹਦੀ ਵੀ ਤਿੰਨ ਲੱਖ ਰੁਪਏ ਡਿਮਾਂਡ ਆ। ਤੇ ਤਕਰੀਬਨ ਐਸੀਆਂ ਗੱਡੀਆਂ ਨੇ ਜੀ ਇਸ ਮੇਲੇ ਦੇ ਵਿੱਚ ਤੁਹਾਨੂੰ ਆਮ ਤੌਰ 'ਤੇ ਦੇਖਣ ਨੂੰ ਮਿਲ ਜਾਣਗੀਆਂ। ਸੋ ਆਈਡੀਆ ਹੋ ਜਾਂਦਾ ਇੱਕ ਤਰ੍ਹਾਂ ਦਾ ਬੰਦੇ ਨੂੰ। ਸਾਰੀਆਂ ਗੱਡੀ ਤਾਂ ਹੁਣ ਤੁਹਾਨੂੰ ਆਪਾਂ ਨਹੀਂ ਦਿਖਾ ਸਕਦੇ ਕਿਉਂਕਿ ਸੌ, ਡੇਢ ਸੌ, ਦੋ ਸੌ ਗੱਡੀ ਖੜੀ ਹੈਗੀ, ਨਾ ਤਾਂ ਇੰਨੀ ਆਪਾਂ ਵੀਡੀਓ ਦੇ ਵਿੱਚ ਕਵਰ ਕਰ ਸਕੀਏ। ਸੋ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਕਿੰਨੇ ਕੁ ਮਾਡਲ ਦੀਆਂ ਤੁਹਾਨੂੰ, ਕਿੰਨੇ ਕੁ ਮੁੱਲ ਦੀਆਂ ਤੁਹਾਨੂੰ ਇੱਥੇ ਗੱਡੀਆਂ ਮਿਲ ਜਾਣਗੀਆਂ। ਤੇ ਵੀਡੀਓ ਆਪਣੀ ਕਿਵੇਂ ਲੱਗੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਮਿਹਨਤ ਬਹੁਤ ਲੱਗੀ ਆ, ਧੁੱਪ ਬਹੁਤ ਜ਼ਿਆਦਾ ਪੈ ਰਹੀ ਆ, ਸਾਡੇ ਵੀ ਸਾਹ ਫੁੱਲ ਗਏ ਬਾਈ ਵੀਡੀਓ ਬਣਾਉਂਦੇ ਕਰਦੇ ਹੋਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਜੇ ਕੋਈ ਤੁਹਾਡੀ ਹੋਰ ਵੀ ਸਲਾਹ ਹੈਗੀ ਤਾਂ ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ। ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube ਤੇ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।